ਪਾਲ ਬਈ, ਅੱਜ ਕੱਲ ਤਾਂ ਆਪਦੇ ਮਾਂ ਪਿਓ।
ਗੁਰਬਾਣੀ ਦਾ ਫਰਮਾਨ ਹੈ, ਅਵਰ ਕਾਜ ਤੇਰੇ ਕਿਸੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿਹੜਾ ਇਨਸਾਨ ਇਸ ਮਨੁੱਖੀ ਜਾਮੇ 'ਚ ਆਇਆ ਤੇ ਪਰਮਾਤਮਾ ਨੇ ਕਿਸੇ ਨਾ ਕਿਸੇ ਉਸ ਨੂੰ ਕਿੱਤੇ ਲਾਇਆ ਹੋਇਆ। ਕੋਈ ਕਮਾਈ ਵਾਲੇ ਸਾਧਨਾਂ ਨੂੰ ਭੱਜ ਰਿਹਾ, ਕੋਈ ਸੇਵਾ ਨੂੰ ਸਮਰਪਿਤ ਹੈ ਤੇ ਕੋਈ ਆਪਦੇ ਗ੍ਰਸਤੀ ਜੀਵਨ 'ਚ ਰੁੱਝਿਆ ਹੋਇਆ ਹੈ। ਪਰ ਬਹੁਤ ਸਾਰੇ ਇਨਸਾਨ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਗੁਰੂ ਸਾਹਿਬ ਦੇ ਇਸ ਫਰਮਾਨ ਤੇ ਯਕੀਨ ਹੈ ਤੇ ਆਪਣੇ ਬਾਕੀ ਗ੍ਰਸਤੀ ਜੀਵਨਾਂ ਨੂੰ, ਆਪਦੇ ਕਾਰਜਾਂ ਨੂੰ ਛੱਡ ਕੇ ਪਰਮਾਤਮਾ ਨੇ ਦਿੱਤਾ ਫਰਜ਼ ਨਿਭਾ ਰਹੇ ਨੇ, ਸੇਵਾ ਕਰ ਰਹੇ ਨੇ। ਅਜਿਹੀ ਮਿਸਾਲ ਪਿੰਡ lachkani 'ਚ apna faraz sewa society ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਉਹ ਸੇਵਾ ਨਿਭਾ ਰਹੇ ਨੇ ਸਰਦਾਰ ਪਾਲ ਸਿੰਘ ਜੀ ਖਰੋੜ। ਲੰਮੇ ਸਮੇਂ ਤੋਂ ਸੇਵਾ ਕਰਦੇ ਨੇ ਤੇ ਨਿਆਸਰਿਆਂ ਦੇ ਆਸਰੇ ਬਣਦੇ ਨੇ। ਅੱਜ ਉਹਨਾਂ ਦੇ ਇਸ ਘਰ 'ਚ ਆਏ ਹਾਂ ਤੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ ਵੀਰੇ ਜੀ।
ਪਾਲ ਬਾਈ, ਹਰ ਬੰਦੇ ਨੂੰ ਲੱਗਦਾ ਵੀ ਜ਼ਿੰਦਗੀ 'ਚ ਮੈਂ ਕਿਸੇ ਨਾ ਕਿਸੇ ਕਿੱਤੇ ਨੂੰ ਜੁੜਾਂ, ਕਿਸੇ ਨਾ ਕਿਸੇ ਆਪਦੀ ਕਾਮਯਾਬੀ ਵੱਲ ਨੂੰ ਵਧਾਂ, ਪਰ ਤੁਸੀਂ ਸਾਰੀਆਂ ਚੀਜ਼ਾਂ ਦਾ ਤਿਆਗ ਕਰਕੇ ਨਿਆਸਰਿਆਂ ਦੇ ਆਸਰੇ ਬਣ ਗਏ।
ਜੀ ਜੀ ਇਹ ਇੱਕ ਬਹੁਤ ਵੱਡੀ ਕਾਮਯਾਬੀ ਹੋਈ ਵੀਰਾ ਜੀ, ਕਿਸੇ ਦੀ ਜਾਨ, ਅੱਜ ਕੱਲ੍ਹ ਦੁਨੀਆ ਇੱਕ ਦੂਜੇ ਦੀ ਜਾਨ ਲੈਂਦੀ ਫਿਰ ਰਹੀ ਹੈ ਜੀ।
ਹੂੰ
ਅਸੀਂ ਸ਼ੁਕਰਾਨਾ ਕਰਦੇ ਹਾਂ ਉਸ ਪਰਮਾਤਮਾ ਦਾ। ਗੁਰੂ ਸਾਹਿਬ ਦਾ ਉਪਦੇਸ਼ ਤਾਂ ਵੈਸੇ ਇਹੀ ਆ ਵੀ ਜਿੱਥੋਂ ਸੇਵਾ, ਮਤਲਬ ਮਹਾਰਾਜ ਨੇ ਕਿਹਾ ਜਿੱਦਾਂ ਲੰਗਰ ਦੀ ਪ੍ਰਥਾ, ਇੱਦਾਂ ਇੱਕ ਇਨਸਾਨ ਦੀ ਜਿਹੜੀ ਜਾਨ ਬਚਾਉਣ ਦੀ ਜਿਹੜੀ ਜਿਹੜੀ ਸਭ ਤੋਂ ਵੱਡੀ ਸੇਵਾ ਨਾ ਜੀ, ਇਹ ਵੀ ਇੱਕ ਬਹੁਤ ਵੱਡੀ ਕਾਮਯਾਬੀ ਹੈ ਵੀਰਾ ਜੀ।
ਹੂੰ
ਵੈਸੇ ਇਹ ਸਾਡੀ ਤਰਾਸਦੀ ਆ, ਵੈਸੇ ਪੰਜਾਬ 'ਚ ashram ਨਾ ਬਣਨ, ਨਾ ਕੋਈ ਐਸੇ ਲੋੜਵੰਦ ਬੇਸਹਾਰੇ ਹੋਣ, ਨਾ ਕਿਸੇ ਦੇ ਕੀੜੇ ਪੈਣ, ਨਾ ਕੋਈ ਮੰਦਬੁੱਧੀ ਬੱਚਾ ਹੋਵੇ, ਪਰ ਫਿਰ ਵੀ ਇਹਨਾਂ ਦੀ ਗਿਣਤੀ ਬਹੁਤ ਵੱਡੇ ਪੱਧਰ 'ਤੇ ਵੱਧ ਰਹੀ ਹੈ ਜੀ।
ਹੂੰ
ਗੁਰੂ ਸਾਹਿਬ ਸਾਨੂੰ ਤਾਕਤ ਦੇਣ, ਅਸੀਂ apna faraz sewa society ਪਿੰਡ lachkani ਨੂੰ ਬਹੁਤ ਵੱਡਾ ਸਾਰਾ ਘਰ ਬਣਾ ਕੇ ਇਹਦੇ ਵਿੱਚ ਹੋਰ ਲੋੜਵੰਦ ਬੇਸਹਾਰਿਆਂ ਦੀ ਮਦਦ ਕਰ ਸਕੀਏ ਜੀ।
ਹੂੰ ਪਾਲ ਬਾਈ, ਅੱਜ ਕੱਲ੍ਹ ਤਾਂ ਆਪਦੇ ਮਾਂ ਪਿਓ ਨਹੀਂ ਸਾਂਭੇ ਜਾਂਦੇ, ਆਪਦਾ ਪਰਿਵਾਰ ਨਹੀਂ ਸਾਂਭਿਆ ਜਾਂਦਾ, ਚਾਹੇ ਉਹ ਤੰਦਰੁਸਤੀ ਕਿਉਂ ਨਾ ਹੋਵੇ। ਪਰ ਤੁਸੀਂ ਜਿਹੜੇ ਬੰਦਿਆਂ ਦੀ ਕੋਈ ਪੁੱਛਗਿੱਛ ਨਹੀਂ ਕਰਦਾ, ਜਿਨ੍ਹਾਂ ਦੇ ਕੀੜੇ ਪਏ ਨੇ, ਜ਼ਖਮਾਂ ਦੇ ਨਾਲ ਭਰੇ ਪਏ ਨੇ, ਉਹਨਾਂ ਨੂੰ ਗਲਵੱਕੜੀ 'ਚ ਲੈ ਲੈਂਦੇ ਆ ਤੁਸੀਂ।
ਜੀ
ਇਹ ਗੁਰੂ ਸਾਹਿਬ ਦੀ ਵੱਡੀ ਕਿਰਪਾ।
ਜੀ ਵੀਰਾ ਜੀ, ਇਹ ਜਿਹੜਾ ਘਰ ਆ ਨਾ ਜੀ ਆਪਣਾ lachkani ਪਿੰਡ ਦੇ ਵਿੱਚ ashram, ਇਹ ਇੱਕ ਬੀਬੀ ਜ਼ਖਮ ਵਾਲੀ ਬੀਬੀ ਤੋਂ ਹੀ ਸ਼ੁਰੂ ਹੋਇਆ ਸੀ।
ਹੂੰ
ਇੱਕ ਸਾਨੂੰ ਬੀਬੀ ਮਿਲਦੀ ਹੈ ਜ਼ਿੰਦਗੀ 'ਚ ਜੀ, ਉਹ ਸਾਨੂੰ ਹੌਸਪੀਟਲ ਦੀ ਪਾਰਕਿੰਗ 'ਚ ਬੈਠੀ ਮਿਲੀ ਜੀ, ਭੈਣ ਗੁੱਡੀ ਨਾਮ ਸੀ ਉਹਦਾ।
ਹੂੰ
ਵੀਰਾ ਜੀ, ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਕਿਸੇ ਇਨਸਾਨ ਦੇ ਕੀੜੇ ਪਏ ਦੇਖੇ ਸੀ, ਉਹ ਵੀ ਸਿਰ ਦੇ ਵਿੱਚ, ਉਹ ਵੀ ਉਸ ਮਾਂ ਦੇ ਜਿਹਦੀ ਮਾਂ ਦੇ ਕੁੱਖ ਦੇ ਵਿੱਚੋਂ ਸੰਸਾਰ ਜਿਹੜਾ ਉਪਜ ਗਿਆ, ਉਸ ਮਾਂ ਦੇ ਸਿਰ ਦੇ ਵਿੱਚ ਕੀੜੇ ਹੋਣ ਤੇ ਸ਼ਰਮ ਦੀ ਗੱਲ ਸਾਡੇ ਸਰਕਾਰੀ ਹਸਪਤਾਲ ਦੀ ਪਾਰਕਿੰਗ 'ਚੋਂ ਭੈਣ ਬੈਠੀ ਹੋਵੇ।
ਹੂੰ ਹੂੰ
ਮੈਂ ਵੀਰਾ ਜੀ ਸੱਚ ਦੱਸਾਂ, ਮੈਂ ਨਾ ਘਰੇ ਆ ਗਿਆ ਇੱਕ ਵਾਰੀ ਦੇਖ ਕੇ।
ਹੂੰ
ਮੈਂ ਜਦੋਂ ਘਰੇ ਆ ਗਿਆ ਵਾਪਸ ਤਾਂ ਮੈਂ ਮੇਰੇ ਦੋਸਤਾਂ ਨੂੰ ਫੋਨ ਕਰ ਲਿਆ ਵੀ ਆਓ ਆਪਾਂ ਇੱਕ ਕੰਮ ਕਰਨਾ, ਕਿਉਂਕਿ ਮੈਨੂੰ ਉਹ ਦਿਖੀ ਜਾ ਰਹੀ ਸੀ ਭੈਣ।
ਹੂੰ
ਅਸੀਂ ਜਾ ਕੇ ਉਹਦੇ ਸਿਰ ਦੀ ਸਫਾਈ ਕਰਨੀ ਸ਼ੁਰੂ ਕਰਤੀ ਵੀਰਾ ਜੀ, ਚਾਰ ਜਣਿਆਂ ਨੇ।
ਉਹਨੂੰ ਹਸਪੀਟਲ ਐਡਮਿਟ ਵੀ ਕਰਾਇਆ। ਮੈਂ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਵੀਰਾ ਜੀ ਹੱਥੀਂ ਕੀੜੇ ਜਿਹੜੇ ਕੱਢੇ ਸੀ, ਔਰ ਉੱਥੋਂ ਫਿਰ ਅਸੀਂ ਦਾਖਲ ਵੀ ਕਰਵਾਇਆ ਉਸ ਭੈਣ ਨੂੰ, ਪਰ ਉਹਦੀ ਮੌਤ ਹੋ ਗਈ।
ਹੂੰ।
ਅਸੀਂ ਉਹਦੀ ਇੱਕ ਵੀਡੀਓ ਸ਼ੇਅਰ ਕਰਤੀ ਇੰਟਰਨੈਟ ਤੇ ਜੀ, ਵੀ ਚਲੋ ਇਹਦਾ ਘਰ ਲੱਭ ਜੂ ਸਾਨੂੰ।
ਜੀ।
ਸਾਨੂੰ ਘਰ ਤਾਂ ਨਹੀਂ ਲੱਭਿਆ। ਇੱਕ ਸਾਨੂੰ ਹੋਰ ਮੈਂਬਰ ਕਾਲ ਕਰਨ ਲੱਗ ਗਏ, ਉਹ ਕਹਿੰਦੇ ਵੀ ਸਾਡੇ ਨਕੋਦਰ ਏਰੀਏ ਦੇ ਵਿੱਚ ਇੱਕ ਬੰਦਾ ਬੈਠਾ, ਉਹਦੀ ਲੱਤ 'ਚ ਕੀੜੇ ਨੇ, ਵੀ ਤੁਸੀਂ ਇੱਕ ਵੀਡੀਓ ਦੇ ਵਿੱਚ ਕੀੜੇ ਕੱਢਦੇ ਸੀ, ਵੀ ਤੁਸੀਂ ਇਹਨੂੰ ਵੀ ਲੈ ਜਾਓ।
ਹੂੰ।
ਅਸੀਂ ਵੀਰਾ ਜੀ ਸੱਚ ਜਾਣੇ ਉਹਨੂੰ ਲਿਆਏ ਜੀ, ਜਿਵੇਂ ਪ੍ਰਮਾਤਮਾ ਨੇ। ਜਦੋਂ ਲੈ ਕੇ ਆਏ ਜੀ, ਅਸੀਂ ਪਟਿਆਲੇ ਸਰਜਰੀ ਕਰਾਤੀ ਉਸ ਦੀ, ਮੁੰਡਿਆਂ ਨੇ ਦਸਵੰਧ ਇਕੱਠਾ ਕਰਕੇ। ਜਦੋਂ ਸਰਜਰੀ ਕਰਾਈ, ਉਹਨੂੰ ਰੱਖਣ ਲਈ ਸਾਡੇ ਕੋਲ ਕੋਈ ਜਗ੍ਹਾ ਨਹੀਂ ਸੀਗੀ ਜੀ।
ਹੂੰ।
ਇਹ ਦੋ ਹਜ਼ਾਰ ਉੱਨੀ ਦੀ ਗੱਲ ਆ ਜੀ। ਤਾਂ ਉਹਨੂੰ ਰੱਖਣ ਲਈ ਸਾਨੂੰ ਵੀ ਲੱਗਿਆ ਵੀ ਇਹ ਤੇ ਅੱਸੀ ਹਜ਼ਾਰ ਰੁਪਇਆ ਲੱਗਿਆ, ਜੇਕਰ ਆਪਾਂ ਦੁਬਾਰਾ ਰੋਡ ਤੇ ਛੱਡਾਂਗੇ ਇਹਦੇ ਫਿਰ ਕੀੜੇ ਪੈ ਜਾਣਗੇ ਵਿਚਾਰੇ ਦੇ।
ਹਾਂ, ਜੇ ਕੇਅਰ ਨਾ ਕੀਤੀ ਤਾਂ ਫਿਰ
ਤਾਂ ਅਸੀਂ ਉਹਨੂੰ ਰੱਖਣ ਲਈ ਇੱਥੇ ਲੈ ਆਏ, ਜਿੱਥੇ ਆਪਾਂ ਅੱਜ lachkani ਪਿੰਡ ਦੇ ਵਿੱਚ ਬੈਠੇ ਹਾਂ ਜੀ। ਇੱਥੇ ਇੱਕ ਮੋਟਰ ਦੇ ਕੋਠੇ ਦੇ ਵਿੱਚ ਅਸੀਂ ਉਹਨੂੰ ਲਿਆ ਕੇ ਰੱਖ ਲਿਆ ਜੀ। ਉਦੋਂ ਤੱਕ ਸਾਡੀ ਸੋਚ ਇਹੀ ਸੀ ਵੀ ਇਹ ਠੀਕ ਹੋਊਗਾ, ਆਪਣੇ ਘਰ ਵਾਪਸ ਚੱਲ ਜਾਊਗਾ।
ਹੂੰ।
ਬਸ ਉਸ ਤੋਂ ਅੱਗੇ ਤੁਸੀਂ ਇਹ ਮੰਨ ਲਓ ਵੀਰਾ ਜੀ, ਜੀ ਬਿਲਕੁਲ, ਪਤਾ ਹੀ ਨਹੀਂ ਲੱਗਿਆ ਉਸ ਪਰਮਾਤਮਾ ਨੇ ਕਿਵੇਂ ਉਸ ਗੰਦਗੀ ਚੋਂ ਕੱਢ ਕੇ ਸਾਨੂੰ ਇੱਥੇ ਮਹਾਰਾਜ ਨੇ ਖੜੇ ਕਰਤਾ।
ਉਹ ਸ਼ੁਰੂਆਤ ਸੀ ਤੁਹਾਡੀ।
ਅੱਜ ਕਿੰਨੇ ਵੀਰ ਆਏ, ਕਿੰਨੇ ਚੱਲ ਗਏ, ਕੋਈ ਗਿਣਤੀ ਕੋਈ ਨਹੀਂ ਜੀ।
ਵੈਸੇ ਪਾਲ ਬਾਈ, ਕਲਯੁਗ ਦਾ ਦੌਰ ਆ, ਇਹ ਚੀਜ਼ਾਂ ਦੇਖਣ ਨੂੰ ਤਾਂ ਆਮ ਹੀ ਮਿਲ ਜਾਂਦੀਆਂ ਨੇ ਵੀ ਧੀਆਂ ਪੁੱਤਾਂ ਨੂੰ ਮਾਂ ਪਿਓ ਨਹੀਂ ਪਛਾਣਦੇ ਤੇ ਮਾਂ ਪਿਓ ਨੂੰ ਧੀਆਂ ਪੁੱਤ ਨਹੀਂ ਪਛਾਣਦੇ।
ਜੀ ਜੀ।
ਤੇ ਜਾ ਕੇ ਜਦੋਂ ਜਾ ਕੇ ਕਿਸੇ ਦੇ ਸੰਗਲ ਖੋਲਦੇ ਆ ਤੇ ਮਨ ਖਰਾਬ ਹੁੰਦਾ ਉਦੋਂ ਫਿਰ?
ਦੇਖੋ, ਖੁਸ਼ੀ ਤਾਂ ਇਹ ਹੁੰਦੀ ਹੈ ਵੀ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ, ਤੁਸੀਂ ਸਾਨੂੰ ਇੰਨੇ ਜੋਗੇ ਕਰਤਾ, ਜਿਨ੍ਹਾਂ ਦੇ ਕੋਲੇ ਕੋਈ ਲੱਗ ਨਹੀਂ ਰਿਹਾ, ਕੋਈ ਪਿੰਡ ਦਾ ਬੰਦਾ ਨਹੀਂ ਲੱਗਦਾ, ਅਗਲਾ ਕਹਿੰਦਾ ਸਾਡੇ ਕੋਈ ਚੱਕ ਕੇ ਨਾ ਮਾਰੇ, ਸਾਡੇ ਬੱਚੇ ਦਾ ਨੁਕਸਾਨ ਨਾ ਕਰਦੇ, ਵੀ ਸਾਨੂੰ ਮਹਾਰਾਜ ਨੇ ਇੰਨੇ ਜੋਗੇ ਕਰਤਾ ਵੀ ਅਸੀਂ ਉਹਨੂੰ ਜਾ ਕੇ ਜੱਫੀ ਪਾ ਸਕਦੇ ਹਾਂ।
ਹਾਂ, ਸੇਵਾ ਬਖਸ਼ੀ ਆ। ਹੂੰ।
ਪਹਿਲਾਂ ਤਾਂ ਸ਼ੁਕਰਾਨਾ ਉਸ ਪਰਮਾਤਮਾ ਦਾ ਹੁੰਦਾ। ਦੁੱਖ ਇਹ ਹੁੰਦਾ ਵੀ ਮਹਾਰਾਜ ਐਸੀ ਤਕਲੀਫ ਇਹ ਨਾ ਦੇ, ਕਿਉਂਕਿ ਮਾਵਾਂ ਘਰਾਂ 'ਚ ਤੜਫ ਰਹੀਆਂ ਨੇ ਜਦੋਂ ਆਪਣੇ ਬੱਚਿਆਂ ਨੂੰ। ਹੁਣ ਅਸੀਂ ਹੁਸ਼ਿਆਰਪੁਰ ਦੇ ਵਿੱਚੋਂ ਇੱਕ ਵੀਰ ਲੈ ਕੇ ਆਏ, ਉਹਦੇ ਸਤਾਰਾਂ ਸਾਲ ਤੋਂ ਮਾਂ ਸੰਗਲ ਲਾਈ ਬੈਠੀ ਸੀ।
ਓਹੋ।
ਦੁੱਖ ਹੋਇਆ, ਉਹਨੇ ਉੱਪਰ ਗਾਡਰ ਨੂੰ ਸੰਗਲ ਪਾ ਕੇ ਮਾਂ ਨੇ ਥੱਲੇ ਮਤਲਬ ਉਹਦੀ ਬਾਂਹ ਬੰਨੀ ਵੀ ਬੱਚੇ ਦੀ। ਉੱਥੇ ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਵੀ ਮਹਾਰਾਜ ਐਸੀ ਤਕਲੀਫ ਕਿਸੇ ਵੀ ਨੌਜਵਾਨ ਨੂੰ ਨਾ ਦਿਓ। ਜੇਕਰ ਐਸੀ ਤਕਲੀਫ ਹੈ ਤਾਂ ਮਹਾਰਾਜ ਸਾਨੂੰ ਐਡੀ ਤਾਕਤ ਦੇਣ ਵੀ ਐਡਾ ਵੱਡਾ ashram ਆਪਣੇ ਕੋਲੇ ਹੋਵੇ। ਮੈਂ ਕਹਿੰਦਾ ਜੀ ਵੀਹ ਹਜ਼ਾਰ ਦਸ ਹਜ਼ਾਰ ਬੰਦੇ ਦਾ ਐਡਾ ਬੜਾ ashram ਹੋਵੇ ਵੀ ਆਪਾਂ ਉਹਨਾਂ ਸਾਰੇ ਵੀਰਾਂ ਨੂੰ ਠੀਕ ਕਰਕੇ ਦੁਬਾਰਾ ਮਾਵਾਂ ਦੇ ਕੋਲੇ ਭੇਜ ਸਕੀਏ ਜੀ।
ਹੂੰ।
ਜੀ
ਪਾਲ ਬਾਈ, ਜਦੋਂ ਤੁਸੀਂ ਕਿਸੇ ਬੰਦੇ ਨੂੰ ਲੈ ਕੇ ਆਉਣੇ ਹੋ, ਚਾਹੇ ਨੌਜਵਾਨ ਆ ਚਾਹੇ ਬਜ਼ੁਰਗ ਆ, ਜਦੋਂ ਤੱਕ ਤੁਹਾਡੇ ਇਸ ਘਰ ਤੱਕ ਆਉਂਦਾ, ਤੁਹਾਨੂੰ ਆਪ ਨੂੰ ਲੱਗਦਾ ਇੰਟਰਨਲ ਤਬਦੀਲੀ ਲੱਗਦੀ ਹੈ ਵੀ ਫਰਕ ਪੈ ਜਾਊਗਾ ਥੋੜ੍ਹਾ ਥੋੜ੍ਹਾ ਕਰਕੇ?
ਜੀ, ਦੇਖੋ ਵੀਰੇ ਜੀ, ਬਿਲਕੁਲ, ਇਹ ਜਦੋਂ ਸਾਨੂੰ ਵੀਰ ਮਿਲਦੇ ਨੇ ਨਾ ਇਦਾਂ ਦੇ, ਜਦੋਂ ਉਰੇ ਆਉਂਦੇ ਨੇ ਤਾਂ ਕੋਈ ਮਹਾਰਾਜ ਐਸੀ ਕੋਈ ਖੇਡ ਖੇਡ ਦਿੰਦੇ ਨੇ। ਤੁਸੀਂ ਸੱਚ ਜਾਣਿਓ, ਐਸੇ ਬੰਦੇ ਵੀ ਠੀਕ ਹੋਏ ਜਿਨ੍ਹਾਂ ਨੂੰ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਸੀ, ਜਾਂ ਜਿਨ੍ਹਾਂ ਨੂੰ ਲੋਕ, ਸਾਡੇ ਕੋਲ ਇੱਕ ਮੁਖਤਿਆਰ ਸਿੰਘ ਮੁੱਖੇ ਨਾਮ ਦਾ ਵੀਰ ਬੈਠਾ, ਅਸੀਂ ਉਹਨੂੰ ਬੱਸੀ ਪਠਾਣਾ ਤੋਂ ਲੈ ਕੇ ਆਏ ਜੀ।
ਹੂੰ।
ਹੁਣ ਵੀਰਾ ਜੀ, ਜਦੋਂ ਸੰਗਤ ਆਉਂਦੀ ਆ ਨਾ ਬੱਸੀ ਪਠਾਣਾ ਤੋਂ, ਤਾਂ ਉਹਦੇ ਕੋਲੇ ਨਹੀਂ ਬੈਠਦੇ, ਕਿਉਂਕਿ ਉਹ ਜਦੋਂ ਬਿਮਾਰ ਹੁੰਦਾ ਸੀ ਸੜਕਾਂ ਤੇ ਉਹ ਇੱਕ ਉਸ ਇੱਟਾਂ ਰੋੜੇ ਮਾਰਦਾ ਸੀ, ਲੋਕਾਂ ਦਾ ਨੁਕਸਾਨ ਕਰਦਾ ਸੀ।
ਉਹ ਕਹਿੰਦੇ ਵੀ ਜਿੰਨਾ ਸ਼ਾਂਤ ਇਹ ਬੈਠਾ ਤੁਹਾਡੇ ashram ਦੇ ਵਿੱਚ, ਵੀ ਅਸੀਂ ਇਹਨੂੰ ਸੋਚ ਵੀ ਨਹੀਂ ਸਕਦੇ ਵੀ ਇਹ ਮੁਖਤਿਆਰ ਸਿੰਘ ਮੁੱਖ ਆ, ਵੀ ਉਹ ਤੋਂ ਫਿਰ ਵੀ ਦੋ ਚਾਰ ਕੁਰਸੀਆਂ ਛੱਡ ਕੇ ਬੈਠਦੇ ਨੇ, ਵੀ ਸਾਨੂੰ ਡਰ ਲੱਗਦਾ ਇਹਦੇ ਤੋਂ।
ਹੂੰ
ਫਿਰ ਅਸੀਂ ਸ਼ੁਕਰ ਕਰਦੇ ਹਾਂ ਉਸ ਪਰਮਾਤਮਾ ਦਾ ਵੀ ਮਹਾਰਾਜ ਤੁਸੀਂ ਇਸ ਸੰਸਥਾ ਦੇ ਉੱਪਰ ਐਡੀ ਮਹਾਰਾਜ ਨੇ ਕਿਰਪਾ ਕੀਤੀ ਵੀ ਜਿਹੜੇ ਐਡੇ ਵੀਰ ਸਾਡੇ ਠੀਕ ਹੋ ਰਹੇ ਨੇ, ਸਾਡੇ ਕੋਲ ਕੋਈ ਸ਼ਕਤੀ ਤਾਂ ਕੋਈ ਨਹੀਂ ਵੀ ਲਓ ਜੀ ਇੱਦਾਂ ਕਰਕੇ ਠੀਕ ਕਰਤਾ। ਦਵਾਈ ਉਹ ਅਸੀਂ ਦਵਾਉਂਦੇ ਹਾਂ ਵੀਰੇ, ਪਰ ਸਾਡੇ ਕੋਲ ਇੱਕ ਬਹੁਤ ਉੱਤਮ ਚੀਜ਼ ਆ ਜੀ ਜਿਹਦੇ ਨਾਲ ਮਰੀਜ਼ ਠੀਕ ਹੁੰਦੇ ਨੇ। ਸਾਡੇ ਕੋਲ ਉਸ ਗੁਰੂ ਦੀ ਕਿਰਪਾ ਔਰ ਉਹ ਸਾਡੇ ਕੋਲ ਦਸਵੰਧ ਆ ਜੋ ਗੁਰੂ ਸਾਹਿਬ ਨੇ ਔਰ ਜੋ ਸਾਡੇ ਗੁਰਸਿੱਖ ਪਰਿਵਾਰ, ਜੋ ਸਾਡੇ ਚੰਗੇ ਇਨਸਾਨ ਅੱਲਾ ਵਾਹਿਗੁਰੂ ਨਾਮ ਦੇ ਉੱਪਰ ਕੱਢਿਆ ਵਾ ਦਸਵੰਧ, ਜਦੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਵਾਈਆਂ ਦੇ ਰੂਪ 'ਚ ਵਿਚਰਦਾ ਨਾ ਵੀਰੇ, ਅਸੀਂ ਤਾਂ ਚਮਤਕਾਰੇ ਦੇਖੇ, ਵੈਸੇ ਸਿੱਖੀ 'ਚ ਚਮਤਕਾਰ ਨਹੀਂ ਹੈਗੇ, ਪਰ ਅਸੀਂ ਚਮਤਕਾਰ ਦੇਖੇ ਵੀ ਇੱਕ ਇਨਸਾਨ ਗੰਦੀਆਂ ਚੀਜ਼ਾਂ ਖਾ ਰਿਹਾ, ਅੱਜ ਉਹ ਚੰਗਾ ਜੀਵਨ ਜਿਹੜਾ ਉਰੇ ਬਿਤਾ ਰਿਹਾ।
ਹੂੰ ਹੂੰ
ਬੜੀ ਗੁਰੂ ਸਾਹਿਬ ਦੀ ਕਿਰਪਾ ਹੀ ਆ ਹਨਾ ਵੀਰੇ, ਮਹਾਰਾਜ ਕਿਰਪਾ ਕਰਦੇ ਨੇ ਜੀ।
ਬਹੁਤ ਹਾਲਾਤ ਖਰਾਬ ਹੁੰਦੇ ਆ ਬਾਈ ਜਦੋਂ ਜਦੋਂ ਤੁਹਾਨੂੰ ਕਾਲ ਆਉਂਦੀ ਹੈ ਵੀ ਯਾਰ ਇਸ ਜਗ੍ਹਾ ਦੇ ਉੱਪਰ, ਜਾਂ ਕੋਈ ਪਰਿਵਾਰ ਦਾ ਜੀਅ ਤਾਂ ਚਲੋ ਵੱਖਰੀ ਗੱਲ ਆ, ਤੁਸੀਂ ਤੁਸੀਂ ਜਿਹੜੇ ਪ੍ਰਵਾਸੀ ਬਹੁਤ ਛਡਾਏ ਨੇ ਤੇ ਲੋਕ ਧੱਕਾ ਕਰਦੇ ਨੇ ਜਿਹੜੇ ਪ੍ਰਵਾਸੀਆਂ ਦੇ ਨਾਲ।
ਜੀ ਜੀ ਜੀ। ਦੇਖੋ ਵੀਰੇ, ਪ੍ਰਵਾਸੀ ਨਹੀਂ ਜੀ, ਅਸੀਂ ਪੰਜਾਬੀ ਬੰਦੇ ਵੀ ਬਹੁਤ ਛਡਾਏ ਜੀ।
ਹੂੰ
ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਬੰਧੂਆ ਮਜ਼ਦੂਰੀ।
ਹੂੰ
ਸਾਡੇ ਨੇੜੇ ਉਰੇ ਗੱਜੂ ਮਾਜਰਾ ਪਿੰਡ ਆ ਜੀ, ਉੱਥੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਸਾਨੂੰ ਦੱਸਦੇ ਹੋਏ ਵੀ ਸ਼ਰਮ ਆਉਂਦੀ ਆ, ਉਹ ਸੰਗਤ ਸਾਰੀ ਵੀਡੀਓ ਕੱਢ ਕੇ ਜ਼ਰੂਰ ਦੇਖੇ ਜੀ ਸਾਡੇ ਚੈਨਲ ਤੋਂ, pal kaharud ਦੇ ਨਾਮ ਤੋਂ। ਉੱਥੇ ਕੀ ਸੀ ਵੀਰੇ, ਪਚਵੰਜਾ ਸਾਲ ਦੇ ਮਨੁੱਖ ਇੱਕ ਸੋਲਾਂ ਸਾਲ ਦੀ ਧੀ ਨਾਲ ਗਲਤ ਕਰਦੇ ਸੀ ਗੁਰੂ ਮਹਾਰਾਜ ਦੀ ਹਜ਼ੂਰੀ 'ਚ। ਉਹਨਾਂ ਨੂੰ ਉੱਥੋਂ ਕਢਵਾਇਆ ਗਿਆ ਜੀ, ਅੱਜ ਉਹ ਕੇਸ ਕੋਰਟ ਦੇ ਵਿੱਚ ਚੱਲ ਰਹੇ ਨੇ, ਉਹਦੇ ਤੇ ਬੜਾ ਡਿਟੇਲ ਤੇ ਤਾਂ ਨਹੀਂ ਬੋਲ ਸਕਦੇ।
ਹੂੰ
ਉਸ ਤੋਂ ਅੱਗੇ ਜੀ ਅਸੀਂ ਪਿੱਛੇ ਜੇ ਅੰਮ੍ਰਿਤਸਰ ਏਰੀਏ 'ਚ ਗਏ ਜੀ, ਉੱਥੇ ਇੱਕ ਬੰਦੇ ਨੂੰ ਦਰਿੰਦੇ ਇਨਸਾਨਾਂ ਨੇ ਟਰੈਲੀ ਦੇ ਵਿੱਚ ਬੰਦ ਕਰਦੇ ਸੀ। ਉਹਨੂੰ ਵੀਰੇ ਸਾਰਾ ਦਿਨ ਕੰਮ ਕਰਾਉਣਾ, ਰਾਤ ਨੂੰ ਇੱਕ ਤੂੜੀ ਦੀ ਟਰੈਲੀ ਦੇ ਵਿੱਚ ਬੰਦ ਕਰ ਦਿੰਦੇ ਸੀ ਕਿ ਉਹ ਭੱਜ ਨਾ ਸਕੇ, ਕਿਉਂਕਿ ਜਾਲ ਲੱਗਿਆ ਵਾ ਸੀ ਟਰੈਲੀ ਦੇ ਉੱਪਰ ਜੀ।
ਹੂੰ ਪੰਜਾਬ ਦੇ ਬੰਦਿਆਂ ਨੂੰ ਹੀ।
ਬਿਲਕੁਲ। ਅਸੀਂ ਪਿੱਛੇ ਜੇ ਭੱਗੂਪੁਰ ਪਿੰਡ ਗਏ ਜੀ, ਭੱਗੂਪੁਰ ਪਿੰਡ ਦੇ ਵਿੱਚ ਕੀ ਸੀਗਾ ਜੀ, ਇੱਕ ਇਨਸਾਨ ਨੂੰ ਇੱਕ ਸਾਬਕਾ ਜਿਹੜਾ ਜਈ, ਮਤਲਬ ਬਿਜਲੀ ਬੋਰਡ ਦੇ ਵਿੱਚ ਜਈ ਰਿਟਾਇਰ ਹੋਇਆ ਵਾ ਸੀ, ਉਹਨੇ ਇੱਕ ਨਰੇਸ਼ ਨਾਮ ਦਾ ਵਿਅਕਤੀ ਫੜਿਆ ਵਾ, ਉਹਦੀ ਕੁੱਟਮਾਰ ਕਰਕੇ ਉਹਦਾ ਗਿੱਟਾ ਵੀ ਤੋੜ ਰੱਖਿਆ ਸੀ।
ਹੂੰ
ਉਹ ਪੰਦਰਾਂ ਪੰਦਰਾਂ ਸਾਲ ਤੋਂ ਗੁਲਾਮੀ ਕੱਟ ਰਹੇ। ਅਸੀਂ ਪਿੱਛੇ ਜੇ ਵੀਰੇ ਅੰਮ੍ਰਿਤਸਰ ਅਜਨਾਲੇ ਏਰੀਏ 'ਚ ਲੱਖੂਪੁਰ ਲੱਖੂਪੁਰ ਇੱਦਾਂ ਦਾ ਪਿੰਡ ਗਏ ਜੀ, ਉੱਥੇ ਵੀਰੇ ਇੱਕ ਅੰਮ੍ਰਿਤਧਾਰੀ ਬੱਚੇ ਨੂੰ ਫੜਿਆ ਵਾ। ਅੰਮ੍ਰਿਤਧਾਰੀ ਬੱਚੇ ਦਾ ਜਦੋਂ ਸਾਨੂੰ ਘਰ ਲੱਭਿਆ ਵੀਰ ਦਾ, ਉਦੋਂ ਪਤਾ ਲੱਗਿਆ ਵੀ ਉਹ ਅੰਮ੍ਰਿਤਧਾਰੀ ਚੋਲਾ ਪਾ ਕੇ ਰੱਖਦਾ ਸੀ, ਗੁਰਦੁਆਰਾ ਸਾਹਿਬ ਪਾਠ ਕਰਨ ਗਿਆ ਸੀ।
ਹੂੰ
ਪਤਾ ਨਹੀਂ ਕਿੱਦਾਂ ਦਰਿੰਦਿਆਂ ਨੇ ਉੱਥੋਂ ਚੱਕਿਆ ਉਹਨੂੰ ਜਾਂ ਕਿੱਦਾਂ ਇੰਨੀ ਦੂਰ ਪਹੁੰਚਿਆ, ਔਰ ਉਹਨਾਂ ਨੇ ਕੀ ਕੀਤਾ, ਉਹਦੇ ਕੇਸ ਕਤਲ ਕੀਤੇ, ਰੋਡਾ ਭੋਡਾ ਬਣਾ ਕੇ ਮੱਝਾਂ ਦੇ ਬਾੜੇ 'ਚ ਬੰਨ੍ਹ ਦੇਣਾ, ਦਿਨ 'ਚ ਕੰਮ ਕਰਾ ਲੈਣਾ ਦੋ ਘੰਟੇ, ਬਾਈ ਘੰਟੇ ਬੰਨ੍ਹ ਕੇ ਰੱਖਣਾ।
ਹੂੰ
ਜਦੋਂ ਅਸੀਂ ਉਹਨੂੰ ਲੈ ਕੇ ਆਏ ਵੀਰੇ, ਲਿਆ ਕੇ ਵੀਡੀਓ ਸ਼ੇਅਰ ਕੀਤੀ ਸਾਡੇ ਚੈਨਲ 'ਤੇ, ਉਹਦਾ ਦੋ ਮਿੰਟਾਂ 'ਚ ਘਰ ਲੱਭ ਗਿਆ। ਘਰ ਲੱਭਣ ਤੋਂ ਬਾਅਦ ਪਰਿਵਾਰ ਨੇ ਦੱਸਿਆ ਵੀ ਇਹ ਤਾਂ ਜੀ ਅੰਮ੍ਰਿਤਧਾਰੀ ਇਨਸਾਨ ਸੀ, ਵੀ ਇਹਦੇ ਨਾਲ ਤਾਂ ਇੱਦਾਂ ਦਾ ਜੀਵਨ ਹੀ ਨਹੀਂ ਸੀਗਾ ਇਹਦਾ।
ਹਾਂ
ਫਿਰ ਇੱਦਾਂ ਵੀਰੇ ਬੜੇ ਪ੍ਰਵਾਸੀ ਤਾਂ ਚਲੋ ਹੈਗੇ ਹੀ ਹੈਗੇ, ਪਰ ਮੈਂ ਕਹਿੰਦਾ ਜੀ ਸੱਚ ਜਾਣਿਓ, ਕਿੰਨੇ ਹੀ ਵੀਰ ਅਸੀਂ ਸੰਗਤ ਅੱਗੇ ਕਹਾਂਗੇ, ਆਪ ਜੀ ਸ਼ੇਰਸ਼ਾਹ ਸੂਰੀ ਮਾਰਗ ਤੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਢਾਬੇ ਚੈੱਕ ਕਰੋ, ਤੁਹਾਨੂੰ ਢਾਬਿਆਂ ਦੇ ਪਿੱਛੇ ਪਿੱਛੇ ਕਮਰੇ 'ਚ ਇੱਕ ਅੱਧਾ ਕੋਈ ਗੂੰਗਾ ਬੋਲਾ ਮੰਦਬੁੱਧੀ ਬੱਚਾ ਮਿਲ ਹੀ ਜਾਣਾ।
ਹੂੰ
ਜਾਂ ਤਾਂ ਉਹਨੂੰ ਸ਼ਰਾਬ ਦਾ ਲਾਲਚ ਦਿੱਤਾ ਪਊਗਾ, ਜਾਂ ਉਹਨੂੰ ਮਤਲਬ ਇਸ ਤਰੀਕੇ ਨਾਲ ਬੰਦ ਕੀਤਾ ਹੋਊਗਾ ਭੱਜ ਨਹੀਂ ਸਕਦਾ।
ਹੂੰ
ਉੱਥੇ ਬਰਤਨ ਸੁੱਟ ਦਿੰਦੇ ਨੇ, ਸਾਫ਼ ਕਰੀ ਜਾਂਦਾ, ਉੱਥੇ ਉਹਨੂੰ ਪ੍ਰਸ਼ਾਦਾ ਪਾਣੀ ਦੇਤਾ, ਉੱਥੇ ਨਹਾਉਣ ਨਵਾਉਣ ਵਾਲਾ ਦਾ ਕੰਮ ਹੀ ਖਤਮ ਆ ਜੀ।
ਹੂੰ
ਤੁਸੀਂ ਇੱਕ ਗੱਲ ਦੇਖੋ, ਅਸੀਂ ਸੰਗਤ ਅੱਗੇ ਬੇਨਤੀ ਕਰਦੇ ਹਾਂ ਵੀਰਾ ਜੀ, ਆਪਣੇ ਪੰਜਾਬ ਦੇ ਬੱਚੇ ਲਾ ਲੈਣੇ, ਆਪਣੇ ਪੰਜਾਬ ਦੇ, ਮੈਂ ਕਹਿੰਦਾ ਜੀ ਲੱਖ ਬੰਦਾ ਲਾਪਤਾ ਹੋਊਗਾ। ਸਾਡਾ ਸਵਾਲ ਆ ਜੀ ਉਹ ਕਿੱਥੇ ਗਿਆ?
ਹੂੰ
ਧਰਤੀ 'ਚ ਚਲੇ ਗਏ ਜਾਂ ਕਿਤੇ ਉੜ ਕੇ ਕਿਸੇ ਹੋਰ ਦੇਸ਼ 'ਚ ਚਲੇ ਗਏ? ਉਹ ਸਾਡੇ ਇੱਦਾਂ ਹੀ ਲੋਕਾਂ ਨੇ ਫੜੇ ਹੋਏ ਨੇ। ਇੱਦਾਂ ਹੀ ਇੱਕ ਇੱਕ ਬੰਦਾ ਸੀ ਵੀਰੇ ਰਾਜਸਥਾਨ ਤੋਂ ਲੈ ਕੇ ਆਏ ਛੁਡਾ ਕੇ। ਰਾਜਸਥਾਨ ਦੇ ਵਿੱਚ ਵੀਰੇ ਤੇਰਾਂ ਐਮ ਡੀ ਪਿੰਡ ਆ ਗੰਗਾ ਨਗਰ ਕੋਲੇ, ਉੱਥੇ ਸਾਨੂੰ ਇਤਲਾਹ ਮਿਲੀ ਵੀ ਇੱਕ ਪੰਜਾਬ ਦਾ ਬੰਦਾ ਫੜਿਆ ਵਾ ਵੀਹ ਸਾਲ ਤੋਂ। ਉੱਥੇ ਮਿਰਚੂ ਸਰਪੰਚ ਸੀ ਵੀਰੇ, ਥੋੜ੍ਹੇ ਜਿਹੇ ਕ੍ਰਿਮੀਨਲ ਸੀਗੇ ਬੰਦੇ ਉਹ। ਉਹ ਕਹਿੰਦੇ ਵੀ ਪੰਜਾਬ ਦਾ ਬੱਚਾ, ਸਾਨੂੰ ਬੜੀ ਮਤਲਬ ਅੱਗ ਲੱਗੀ ਵੀ ਯਾਰ ਸਾਡਾ ਪੰਜਾਬੀ ਬੱਚਾ ਵੀਰ ਫਸਿਆ ਵਾ, ਵੀ ਕਿਉਂ ਨਾ ਅਸੀਂ ਲੈ ਕੇ ਆਈਏ। ਅਸੀਂ ਵੀਰੇ ਚਾਰ ਪੰਜ ਜਾਣੇ ਉਰੋਂ ਚੱਲ ਗਏ, ਮਹਾਰਾਜ ਅੱਗੇ ਅਰਦਾਸ ਕਰਕੇ ਵੀਰੇ ਮਹਾਰਾਜ ਨੇ ਸਾਨੂੰ ਜਿੱਤ ਦਿੱਤੀ, ਅਸੀਂ ਉਹ ਬੰਦਾ ਛੁਡਾ ਲਿਆ ਜੀ ਉੱਥੋਂ ਲਿਆ ਕੇ।
ਹੂੰ
ਫਿਰ ਉਹਨਾਂ 'ਤੇ ਪਰਚਾ ਦਰਜ ਵੀ ਕਰਾਇਆ ਵੀ ਨਹੀਂ ਇਹਦੇ ਪਰਿਵਾਰ ਨੂੰ ਹੱਕ ਦਿਓ, ਫਿਰ ਉਹਨਾਂ ਨੇ ਹੱਕ ਦਿੱਤਾ ਜੀ। ਮਤਲਬ ਇੱਦਾਂ ਦੇ ਕਾਰਜ ਅਸੀਂ ਕਰ ਸੰਗਤ ਦੇ ਸਾਥ ਨਾਲ ਪਾਉਂਦੇ ਹਾਂ ਵੀਰੇ। ਔਰ ਸਾਡੇ ਕੋਲ ਹੁਣ ਵੀ ਇੱਥੇ ਇਸ ਟਾਈਮ ਵੀਰੇ ਆਪਣੇ ਕੋਲ ਸੌ ਮੈਂਬਰ ਰਹਿ ਰਹੇ ਆ, ਸੌ ਦੇ ਵਿੱਚੋਂ ਵੀਹ ਜਾਣੇ ਇੱਦਾਂ ਦੇ ਹੈਗੇ ਜਿਹੜੇ ਬੰਧੂਆ ਮਜ਼ਦੂਰੀ ਚੋਂ ਛੁਡਾਏ ਗਏ ਸੀ, ਪਰ ਉਹਨਾਂ ਦੇ ਹਾਲੇ ਤੱਕ ਆਪਾਂ ਨੂੰ ਘਰ ਨਹੀਂ ਮਿਲੇ। ਜਾਂ ਤਾਂ ਉਹਨਾਂ ਦੀ ਫੈਮਲੀਆਂ ਦੀ ਡੈਥ ਹੋ ਗਈ, ਜਾਂ ਉਹ ਇੰਨੇ ਬਿਰਧ ਹੋ ਗਏ, ਜਾਂ ਉਹਨਾਂ ਨੂੰ ਛੋਟੇ ਬੱਚਿਆਂ ਨੂੰ ਚੱਕਿਆ ਜਾਂਦਾ ਫਿਰ ਉਹ ਐਡਰੈਸ ਭੁੱਲ ਜਾਂਦਾ ਜੀ।
ਭੁੱਲ ਜਾਂਦਾ ਉਹ ਤੋਂ ਬਾਅਦ। ਹੂੰ ਬਾਈ ਜੀ, ਜਦੋਂ ਤੁਸੀਂ ਕਿਸੇ ਨੂੰ ਪਿੰਡਾਂ ਚੋਂ ਛੁਡਾ ਕੇ ਲਿਆਉਣੇ ਹੋ, ਚਾਹੇ ਉਹ ਪਿੰਡ ਦੇ ਬੰਦੇ ਤੁਹਾਡੀ ਸਪੋਰਟ ਕਰਦੇ ਆ, ਪਰ ਪਰਿਵਾਰ ਨਾਲ ਦੁਸ਼ਮਣੀ ਪੈ ਜਾਂਦੀ ਤੁਹਾਡੀ?
ਜੀ ਹਾਂਜੀ ਵੀਰੇ ਬਿਲਕੁਲ। ਤੇ ਅਸੀਂ ਬਹੁਤਾ ਕਦੇ ਸੰਗਤ ਨੂੰ ਸੋਸ਼ਲ ਮੀਡੀਆ 'ਤੇ ਤਾਂ ਨਹੀਂ ਦੱਸਿਆ, ਸਾਨੂੰ ਇਹ ਸਾਹਮਣਾ ਕਰਨਾ ਪੈਂਦਾ ਜੀ।
ਹੂੰ
ਦੇਖੋ ਮੰਨ ਲਓ ਵੀਰੇ ਜੀ ਆਪਾਂ ਇੱਕ ਦੇ ਘਰ ਚੱਲ ਗਏ, ਸਮਾਜ ਸੇਵੀ ਬੰਦੇ ਦੀ ਦੁਸ਼ਮਣੀ ਤਾਂ ਕਿਸੇ ਨਾਲ ਨਹੀਂ, ਸਾਡੀ ਇੱਥੋਂ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ, ਨਾ ਦਿਮਾਗ ਤੋਂ ਨਾ ਦਿਲ ਤੋਂ ਵੀਰੇ, ਅਸੀਂ ਕਿਸੇ ਨੂੰ ਦੁਸ਼ਮਣ ਨਹੀਂ ਮੰਨਦੇ।
ਹੂੰ
ਸਾਡੀ ਦੁਸ਼ਮਣੀ ਕਿੱਦਾਂ ਪੈਂਦੀ ਹੈ, ਸਾਨੂੰ ਕਿੱਦਾਂ ਦੁਸ਼ਮਣ ਮੰਨ ਲੈਂਦਾ ਅਗਲਾ? ਜਦੋਂ ਕਿਸੇ ਦੇ ਘਰ ਜਾਣਾ ਵੀਰੇ, ਇੱਕ ਤਾਂ ਅਗਲੇ ਦਾ ਕੰਮ ਖੜ੍ਹ ਜਾਂਦਾ, ਸਭ ਤੋਂ ਵੱਡੀ ਗੱਲ ਤਾਂ ਗੋਹਾ ਕੂੜਾ ਆਪ ਚੱਕਣਾ ਪੈਂਦਾ, ਉਹਨਾਂ ਦੇ ਸਾਰੇ ਕੰਮ ਰੁਕ ਜਾਂਦੇ ਨੇ।
ਹੂੰ
ਉਸ ਤੋਂ ਬਾਅਦ ਅਸੀਂ ਉਹਨਾਂ ਦੀ ਵੀਡੀਓ ਵੀ ਸ਼ੇਅਰ ਕਰਦੇ ਇੰਟਰਨੈਟ 'ਤੇ, ਉਸ ਵੀਡੀਓ ਨਾਲ ਅਵੇਅਰਨੈਸ ਆ ਰਹੀ ਹੈ ਘਰ ਘਰ।
ਹੂੰ
ਅੱਜ ਜਿੰਨੇ ਵੀ ਭੈਣ ਭਰਾ ਵੀਡੀਓ ਦੇਖਦੇ ਹੋਣਗੇ, ਉਹਨਾਂ ਦੇ ਵਿੱਚੋਂ ਨੜਿਨਵੇਂ ਪਰਸੈਂਟ ਨੂੰ ਪਤਾ ਹੋਊਗਾ ਵੀ ਇੱਕ ਬੰਧੂਆ ਮਜ਼ਦੂਰੀ ਵੀ ਹੁੰਦੀ ਆ।
ਹੂੰ
ਉਹ ਕਿੱਦਾਂ ਪਤਾ ਲੱਗਿਆ ਜੀ? ਉਹ ਵੀਡੀਓ ਦੇ ਰਾਹੀਂ ਪਤਾ ਲੱਗਿਆ। ਜਦੋਂ ਕਿਤੇ ਆਲੇ ਦੁਆਲੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਲੋਕ ਖੜ੍ਹੇ ਹੋ ਜਾਂਦੇ ਨੇ ਹੁਣ ਤਾਂ ਵੀਰੇ ਵੀ ਤੂੰ ਇੱਦਾਂ ਕਿਉਂ ਕਰਦਾ, ਇਹਦੇ ਬੱਚੇ ਨਾਲ।
ਹੂੰ
ਸਾਨੂੰ ਬਹੁਤ ਵੀਡੀਓ ਭੇਜ ਦਿੰਦੇ ਨੇ ਵੀ ਉਹਨੂੰ ਬੱਚੇ ਨੂੰ ਕੋਈ ਲਈ ਜਾਂਦਾ ਸੀ, ਅਸੀਂ ਨਾਲ ਦੀ ਨਾਲ ਛਡਾਇਆ ਭਾਈ ਥਾਣੇ ਦੇਤਾ।
ਹੂੰ
ਮਤਲਬ ਜਦੋਂ ਵੀਡੀਓ ਸ਼ੇਅਰ ਕਰਤੀ ਫਿਰ ਉਹਨਾਂ ਦੇ ਦਿਮਾਗ 'ਤੇ ਵਜਨ ਵੀ ਪੈਂਦਾ ਵੀ ਸਾਡਾ ਬੰਦਾ ਵੀ ਗਿਆ, ਸਾਡੇ 'ਤੇ ਪੁਲਿਸ ਕੇਸ ਵੀ ਕਰਾ ਰਹੇ ਨੇ, ਸਾਡੀ ਵੀਡੀਓ, ਸਾਡੀ ਬੇਇੱਜ਼ਤੀ, ਕਿਉਂਕਿ ਉਹ ਗਲਤ ਨੇ, ਦਰਿੰਦੇ ਲੋਕ ਨੇ ਵੀਰੇ ਉਹ, ਜਿਹੜੇ ਕਿਸੇ ਧੀ ਪੁੱਤ ਨੂੰ ਕਿਸੇ ਨੂੰ ਬੰਨ੍ਹ ਕੇ ਉਹ ਤੋਂ ਗੋਹਾ ਕੂੜਾ ਚੁਕਾਉਂਦੇ ਨੇ, ਫਿਰ ਉਹਨੂੰ ਵੀਹ ਵੀਹ ਸਾਲ ਜਾਣ ਨਹੀਂ ਦਿੰਦੇ।
ਸਾਡੀ ਬੇਇੱਜ਼ਤੀ ਵੀ ਹੋ ਗਈ। ਹੂੰ ਹੂੰ
ਫਿਰ ਜਦੋਂ ਵੀਰੇ ਮੌਤ ਹੋ ਗਈ ਵੀਰੇ, ਪੈਸਾ ਤੁਸੀਂ ਭੁੱਲੇ ਜਾਓ, ਜੇ ਉਹਨਾਂ ਨੇ ਪੈਸਾ ਦੇਣਾ ਹੋਵੇ ਉਹ ਮੰਦਬੁੱਧੀ ਬੰਦਾ ਕਾਹਤੋਂ ਫੜਨ ਜੀ?
ਤੇ ਪੈਸਾ ਦੇਣਾ ਹੀ ਰੁਪਈਆ ਦੇਣਾ ਨਹੀਂ। ਹੂੰ ਕਿਹੜੇ ਏਰੀਏ 'ਚ ਜ਼ਿਆਦਾ ਤੁਹਾਨੂੰ ਲੱਗਦਾ ਇਹ ਕੇਸ ਨੇ?
ਹਾਂਜੀ ਵੀਰੇ, ਮੈਂ ਇਹ ਵੀ ਦੱਸਦਾ ਵੀਰੇ, ਉੱਥੇ ਫਿਰ ਵੀਰੇ ਕੀ ਹੁੰਦਾ, ਜਦੋਂ ਉਹਨਾਂ ਦੇ ਬੱਚੇ ਕੋਈ ਨਾ ਕੋਈ ਉਹਨਾਂ ਦਾ ਰਿਸ਼ਤੇਦਾਰ ਇਹੋ ਜਿਹਾ ਹੁੰਦਾ, ਕੋਈ ਮੁੰਡਿਆਂ 'ਚ ਉੱਠਣਾ ਬੈਠਣ ਵਾਲਾ, ਉਹਦੇ ਮਨ 'ਚ ਹੁੰਦਾ ਵੀ ਕਿਵੇਂ ਇਹਦੇ ਨੁਕਸ ਬੰਦੇ ਦਾ ਨੁਕਸਾਨ ਕਰੀਏ, ਇਹਨੇ ਸਾਡੀ ਐਡੀ ਇਨਸਲਟ ਕਰਤੀ, ਬਲਕਿ ਗਲਤ ਤਾਂ ਉਹੀ ਨੇ।
ਹੂੰ
ਜੇ ਅਸੀਂ ਕਹਿੰਦੇ ਜੇ ਅਸੀਂ ਗਲਤ ਹਾਂ ਸਾਨੂੰ ਦੱਸੋ, ਅਸੀਂ ਸੰਗਤ ਸਾਨੂੰ ਦੱਸੇ, ਅਸੀਂ ਭੁੰਜੇ ਬੈਠਦੇ ਨੇ ਜੁਰੇ।
ਏਰੀਆ ਵੀਰੇ ਪੰਜਾਬ ਦੇ ਵਿੱਚ ਤਾਂ ਇਕੱਲਾ ਅੰਮ੍ਰਿਤਸਰ ਦਾ ਥੋੜ੍ਹਾ ਜਿਹਾ ਏਰੀਆ, ਪੰਜਾਬ ਸਾਰੇ ਦੇ ਵਿੱਚ ਕਿਤੇ ਬੰਧੂਆ ਮਜ਼ਦੂਰੀ ਨਹੀਂ ਹੈਗੀ ਜੀ, ਬਿਲਕੁਲ ਵਧੀਆ ਤਰੀਕੇ ਨਾਲ ਸਾਰੇ ਰਹਿ ਰਹੇ ਨੇ। ਅਜਨਾਲਾ ਏਰੀਆ ਵੀਰੇ, ਡੇਰਾ ਬਾਬਾ ਨਾਨਕ, ਥੋੜ੍ਹਾ ਜਿਹਾ ਤਰਨਤਾਰਨ ਸਾਹਿਬ ਦਾ ਏਰੀਆ, ਥੋੜ੍ਹਾ ਜਿਹਾ ਗੁਰਦਾਸਪੁਰ ਦਾ, ਪਠਾਨਕੋਟ ਵਾਲਾ, ਇਹਨਾਂ ਏਰੀਆ ਦੇ ਵਿੱਚ ਜਿਹੜੀ ਬੰਧੂਆ ਮਜ਼ਦੂਰੀ ਆ, ਉੱਥੇ ਕੀ ਆ ਵੀਰੇ, ਤੁਸੀਂ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ ਜਾਓ ਜੀ, ਜ਼ਰੂਰ ਰਿਪੋਰਟ ਤਿਆਰ ਕਰੋ ਉੱਥੋਂ, ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਕਈ ਬੰਦੇ ਮਿਲ ਜਾਣਗੇ ਉੱਥੋਂ ਬੰਦੇ ਲੈ ਜਾਂਦੇ ਨੂੰ।
ਹੂੰ
ਉੱਥੇ ਕੀ ਕਰਦੇ ਨੇ ਉਹ ਲੋਕ, ਉੱਥੇ ਜਾਂਦੇ ਨੇ, ਉਹਨਾਂ ਨੂੰ ਲਾਲਚ ਦਿੰਦੇ ਨੇ, ਚਾਹੇ ਉਹ ਪਰਦੇਸੀ ਹੋਣ ਚਾਹੇ ਉਹ ਸਾਡੇ ਪੰਜਾਬੀ ਹੋਣ, ਵੀ ਤੁਹਾਨੂੰ ਪੈਸੇ ਦੇਵਾਂਗੇ ਸਾਡੇ ਨਾਲ ਚੱਲੋ।
ਹੂੰ ਹੂੰ
ਜਿਹੜੇ ਤਾਂ ਪਿਆਰ ਨਾਲ ਤੁਰ ਪੈਂਦੇ ਨੇ ਠੀਕ ਆ, ਨਹੀਂ ਧੱਕੇ ਨਾਲ ਲੈ ਜਾਂਦੇ ਨੇ ਚੱਕ ਕੇ ਜੀ। ਅਸੀਂ ਇੱਕ ਮੁੰਡਾ ਕਿੰਨੇ ਹੀ ਦੱਸੀਏ ਵੀਰੇ, ਤਾਂ ਅਸੀਂ ਦੋ ਦੋ ਘੰਟੇ ਤੁਹਾਡੇ ਨਾਲ ਬੋਲ ਸਕਦੇ ਹਾਂ, ਇੰਨੇ ਪ੍ਰੂਫ ਪਏ ਨੇ ਆਪਣੇ ਕੋਲੇ, ਧੱਕੇ ਨਾਲ ਚੱਕਦੇ ਨੇ ਵੀਰੇ ਬੱਚਿਆਂ ਨੂੰ।
ਲੋਕ ਗਲ ਪੈ ਜਾਂਦੇ ਆ ਬਾਈ ਜੀ ਜਦੋਂ ਤੁਸੀਂ ਕਿਸੇ ਦਾ ਬੰਦਾ ਛਡਾਉਣ ਜਾਂਦੇ ਹੋ?
ਜੀ ਬਿਲਕੁਲ ਪੈ ਜਾਂਦੇ ਨੇ ਵੀਰੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਯਾਰ ਸਾਡੇ 'ਤੇ ਤਾਂ ਇਹ ਸਭ ਤੋਂ ਵੱਡਾ ਉਹਨਾਂ ਨੂੰ ਡਰ ਲੱਗਦਾ ਸਾਡਾ ਕੰਮ ਖੜੂ, ਦੂਜਾ ਵੀਡੀਓਗ੍ਰਾਫੀ।
ਵੀਡੀਓਗ੍ਰਾਫੀ ਆ।
ਪਰ ਇਹ ਦੋਨੇ ਕੰਮ ਅਸੀਂ ਕਿਉਂ ਕਰਦੇ ਹਾਂ? ਕਿਉਂਕਿ ਅਸੀਂ ਤਾਂ ਵੀਰੇ ਉਹਦੀ ਜਾਨ ਬਚਾਉਣਾ ਚਾਹੁੰਦੇ ਹਾਂ।
ਹੂੰ
ਉਹ ਵੀਡੀਓਗ੍ਰਾਫੀ ਤਾਂ ਵੀ ਜ਼ਰੂਰੀ ਆ ਵੀ ਕੱਲ੍ਹ ਨੂੰ ਸਾਡੇ 'ਤੇ ਵੀ ਇਲਜ਼ਾਮ ਨਾ ਕੋਈ ਬੰਦਾ ਲਾ ਦੇਵੇ, ਕੱਲ੍ਹ ਨੂੰ ਇਹ ਨਾ ਕਹਦੇ ਸਾਡੀ ਧੀ ਭੈਣ ਨੂੰ ਇਹਨਾਂ ਨੇ ਤਾਂ ਜੀ ਗਾਲ ਕੱਢਤੀ ਸੀ।
ਬਿਲਕੁਲ, ਪ੍ਰੂਫ ਹੋਵੇ। ਹੂੰ
ਮਤਲਬ ਬਹੁਤ ਚੀਜ਼ਾਂ ਨੇ ਵੀਰੇ, ਗਲ ਬਿਲਕੁਲ ਪੈਂਦੇ ਨੇ ਕਿਤੇ ਨਾ ਕਿਤੇ, ਮਤਲਬ ਕੋਸ਼ਿਸ਼ ਕਰਦੇ ਨੇ ਉਹ ਵੀ ਇਹਨਾਂ ਦਾ ਨੁਕਸਾਨ ਕਿੱਦਾਂ ਕਰੀਏ।
ਹੂੰ
ਅਸੀਂ ਪਤਾ ਵੀਰੇ ਕਿੱਦਾਂ ਮੁੜੇ ਆਉਂਦੇ ਹਾਂ, ਸਾਨੂੰ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ, ਸੰਗਤ ਦਾ ਪਿਆਰ ਆ ਵੀਰੇ। ਜਦੋਂ ਸੱਚਾਈ ਹੋਊਗੀ ਨਾ, ਸਾਨੂੰ ਉਹ ਚੀਜ਼ ਮੋੜ ਲਿਆਉਂਦੀ ਹੈ। ਜੇ ਆਪਣੇ ਕੋਲ ਝੂਠ ਹੋਊ ਫਿਰ ਉਹਨਾਂ ਦੇ ਘਰੇ ਜਾ ਕੇ ਵਿਹੜੇ 'ਚ ਬੋਲਿਆ ਨਹੀਂ ਜਾਣਾ।
ਹੂੰ
ਜਦੋਂ ਸੱਚ ਹੋਊਗਾ ਨਾ ਵੀਰੇ, ਫਿਰ ਆਪਾਂ ਜ਼ਰੂਰ ਜਿਹੜਾ ਮੁੜ ਆਵਾਂਗੇ ਜੀ।
ਬਹੁਤ ਸਾਰੇ ਬੰਦੇ ਨੇ ਜਿਹੜੇ ਕਹਿ ਦਿੰਦੇ ਨੇ ਵੀ ਤੁਸੀਂ ਵੀ ਇਹ ਗੱਲ ਸੁਣੀ ਹੋਈ ਵੀ ਘਰ ਦਾ ਜੋਗੀ ਜੋਗਾ, ਬਾਹਰਲਾ ਜੋਗੀ ਸਿੱਧ। lachkani ਵਾਲੇ ਪਿੰਡਾਂ 'ਚ ਜਦੋਂ ਤੁਸੀਂ ਇਹ ਕਾਰਜ ਸ਼ੁਰੂ ਕੀਤਾ, ਕਿਤੇ ਨਾ ਕਿਤੇ ਨੈਗੇਟਿਵਿਟੀ ਲੋਕਾਂ 'ਚ ਸੀ ਵੀ ਇਹ ਪਤਾ ਨਹੀਂ ਕੀ ਕਾਰਜ ਸ਼ੁਰੂ ਕਰ ਲਿਆ ਵਾ, ਨੌਜਵਾਨ ਮੁੰਡਾ ਪਤਾ ਨਹੀਂ ਕੋਈ ਆਪਦੀ ਕਮਾਈ ਵਾਸਤੇ ਕੰਮ ਸ਼ੁਰੂ ਕਰ ਲਿਆ ਹੋਊਗਾ।
ਵੀਰੇ ਜੇ ਮੈਂ ਸਾਡੇ ਇਲਾਕੇ ਦੀ ਨਗਰ ਦੀ ਗੱਲ ਕਰਾਂ, ਸੱਚ ਜਾਣਿਓ ਬੜਾ ਚੰਗਾ ਏਰੀਆ ਵੀਰੇ, ਪਰ ਮੈਂ ਸਾਡੇ ਪਿੰਡਾਂ 'ਚ ਬਹੁਤ ਘੱਟ ਵਿਚਰਿਆ ਵੀਰੇ।
ਹੂੰ
ਮੈਂ ਨਾ ਮੇਰੇ ਨਾਨਕੇ ਘਰ ਰਿਹਾ ਜੀ, ਮੈਂ ਕਈ ਵਾਰੀ ਹੁਣ ਵੀ ਬਹੁਤ ਘੱਟ ਲਾਣਿਆਂ ਨੂੰ ਜਾਣਦਾ ਸਾਡੇ ਪਿੰਡਾਂ 'ਚ।
ਹੂੰ ਹੂੰ
ਪਰ ਵੀਰੇ ਅਸੀਂ ਲੱਕੀ ਹਾਂ ਵੀ ਸਾਨੂੰ ਨੈਗੇਟਿਵਿਟੀ ਕਿਤੇ ਦੋ ਪਰਸੈਂਟ ਕਿਤੇ ਸਾਹਮਣਾ ਕਰਨਾ ਪਿਆ ਹੋਊ, ਸਾਡੀ ਕਿਸੇ ਨਗਰ ਨੇ, ਕਿਸੇ ਆਲੇ ਦੁਆਲੇ ਜੱਸੋਵਾਲ, ਕਾਠ ਮੱਠੀ, ਕਿੰਨੇ ਪਿੰਡ ਨੇ ਵੀਰੇ, ਸਾਡੀ ਕਿਸੇ ਨੇ ਵਿਰੋਧਤਾ ਨਹੀਂ ਕੀਤੀ, ਕਿਉਂਕਿ ਜਦੋਂ ਕੰਮ ਹੀ ਚੰਗਾ ਸੀ।
ਹੂੰ
ਹਾਂ, ਕਿਸੇ ਨਾ ਕਿਸੇ ਜਦੋਂ ਸ਼ੁਰੂ ਹੁੰਦੀਆਂ ਨੇ ਚੀਜ਼ਾਂ, ਜਦੋਂ ਇਹ ashram ਸ਼ੁਰੂ ਹੋਇਆ ਇੱਕ ਮੋਟਰ ਦੇ ਕੋਠੇ ਤੋਂ, ਅਗਲਾ ਕਹਿੰਦਾ ਚੰਗੇ ਭਲੇ। ਹੁਣ ਤੁਸੀਂ ਹੋ ਮੰਨ ਲਓ ਵੀਰੇ ਜੀ, ਤੁਸੀਂ ਇੱਕ ਪੱਤਰਕਾਰ ਹੋ, ਤੁਸੀਂ ਅੱਜ ਇਹ ਲਾਈਨ ਨੂੰ ਛੱਡ ਕੇ ਇੱਕ ਮੋਟਰ ਦੇ ਕੋਠੇ 'ਚ ਦੋ ਬੰਦੇ ਲਿਆਵੋ ਮੈਂਟਲੀ ਪਰੇਸ਼ਾਨ, ਤਾਂ ਸਾਰੇ ਗੱਲ ਕਰਨਗੇ ਯਾਰ ਮੁੰਡਾ ਪਾਗਲ ਹੋ ਗਿਆ ਇਹ, ਚੰਗਾ ਭਲਾ ਇਹਦਾ ਕੰਮ ਚੱਲਦਾ ਸੀ।
ਹਾਂ, ਪਾਗਲ ਹੋ ਗਿਆ। ਹੂੰ
ਉੱਦਾਂ ਸਾਡੇ ਪ੍ਰਤੀ ਵੀ ਗੱਲ ਚੱਲੀ ਹੀ ਹੋਣੀ ਆ।
ਹੂੰ
ਜਦੋਂ ਦੂਜੇ ਸਾਲ ਸੰਗਤ ਆਉਣ ਲੱਗ ਜਾਂਦੀ ਆ, ਅਗਲਾ ਕਹਿੰਦਾ ਹੁਣ ਇਹ ਫਰਾਡ ਕਰਨਗੇ ਕਿਸੇ ਨਾਲ ਜਾਂ ਕੋਈ ਧੀ ਭੈਣ ਵਾਲੀ ਗਲਤੀ ਕਰਨਗੇ।
ਹੂੰ
ਉਹ ਵੀ ਸਮਾਂ ਲੰਘ ਗਿਆ। ਪਰ ਵੀਰੇ ਆਪਾਂ ਮਹਾਰਾਜ ਦੇ ਚਰਨਾਂ 'ਚ ਤੁਰੇ ਵੇ ਹਾਂ ਵੀਰੇ ਮਜ਼ਬੂਤ ਹੋ ਕੇ। ਅੱਜ ਉਹ ਸਮਾਂ ਵੀ, ਅੱਜ ਸਾਡਾ ਨਗਰ ਇੰਨਾ ਮਾਣ ਕਰਦਾ ਵੀਰੇ, ਜਦੋਂ ਕਿਤੇ ਬੱਚੇ ਸਾਡੇ ਵਿਦੇਸ਼ਾਂ 'ਚ ਜਾਂਦੇ ਨੇ ਤਾਂ ਉੱਥੇ ਜਦੋਂ ਕਹਿੰਦੇ ਨੇ ਵੀ ਅਸੀਂ lachkani ਪਿੰਡ ਤੋਂ, ਕਹਿੰਦੇ ਨੇ ਤੁਹਾਡੇ ਪਿੰਡ ashram ਭਾਈ, ਮਤਲਬ ਅੱਜ ਤੱਕ ਉਹਨਾਂ ਨੂੰ ਕਦੇ ਇਹੋ ਜਿਹਾ ਬੰਦਾ ਨਹੀਂ ਮਿਲਿਆ ਜਿਹੜਾ ਕਹੇ ਵੀ ਭਾਈ ਸਾਡੇ ਨਾਲ pal ਖਰੋੜ ਨੇ ਇੱਦਾਂ ਕਰਤਾ ਸਾਡੇ ਨਾਲ।
ਹਾਂ,
ਉਹਨਾਂ ਨੂੰ ਚੰਗੇ ਇਨਸਾਨ ਮਿਲਦੇ ਨੇ ਤੇ ਸਾਰਾ ਨਗਰ, ਸਾਰਾ ਇਲਾਕਾ ਮਾਣ ਕਰਦਾ ਵੀਰੇ। ਅਸੀਂ ਮਤਲਬ ਚੰਗੇ ਆ ਵੀ ਸਾਡਾ ਸਾਰਾ ਨਗਰ ਸਾਡੇ ਨਾਲ ਇਲਾਕਾ ਤੁਰਿਆ ਵਾ। ਸਾਡੀ ਮੰਗ ਇਹ ਨਹੀਂ ਹੈ ਕਿ ਸਾਡੇ ਨਗਰ ਸਾਨੂੰ ਡੋਨੇਸ਼ਨਾਂ ਦੇਣ ਆ ਕੇ, ਸਾਡੀ ਮੰਗ ਇਹ ਹੈ ਬਸ ਇੱਕ ਥਾਪੜਾ ਹੁੰਦਾ ਵੀਰੇ ਇਲਾਕੇ ਦਾ ਵੀ ਇਹ ਸਾਡਾ ਬੱਚਾ ਜੀ।
ਹੂੰ। ਹਾਂਜੀ ਹਾਂ,
ਇੱਦਾਂ ਵੀਰੇ ਨੈਗੇਟਿਵਿਟੀ ਤਾਂ ਮਾੜੀ ਮੋਟੀ ਤਾਂ ਨਾਲੇ ਚੱਲਦੀ ਆ, ਪਰ ਬਹੁਤਾ ਸਾਹਮਣਾ ਨਹੀਂ ਵੀਰੇ ਕਰਨਾ ਪਿਆ।
ਨਾਲ ਹੀ ਚੱਲਦੀ ਹੈ।
ਜੇ ਆਪਾਂ ਗਲਤ ਹੋਵਾਂਗੇ ਫਿਰ ਤੁਸੀਂ ਸਮਝਦਾਰ ਹੋ ਵੀਰੇ, ਫਿਰ ਤਾਂ ਉਹ ਮਹਾਰਾਜ ਨਹੀਂ ਆਪਾਂ ਨੂੰ ਰੇਤ ਦੀ ਢੇਰ ਆ, ਫਿਰ ਤਾਂ ਇਹਨੇ ਉੜੇ ਜਾਣਾ ਵੀਰੇ।
ਹੂੰ। ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਅੱਜ ਵੀਰੇ ਇੱਕ ਮੋਟਰ ਦੇ ਕੋਠੇ ਤੋਂ ਕਾਰਜ ਸ਼ੁਰੂ ਹੋ ਕੇ ਸੌ ਬੰਦਾ ਉਰੇ ਰਹਿ ਰਿਹਾ ਜੀ, ਸੱਤ ਸੌ ਬੰਦਾ ਇਹਨਾਂ ਤੋਂ ਇਲਾਵਾ ਦਵਾਈ ਲੈ ਰਿਹਾ, ਸੱਤ ਸੌ ਤੋਂ ਵੀ ਪਲੱਸ ਹੋਣੇ ਜਿਹੜੇ ਮਾਨਸਿਕ ਪਰੇਸ਼ਾਨ ਨੇ।
ਹੂੰ
ਕਈ ਲੱਖਾਂ ਰੁਪਈਆ ashram ਦਾ ਵੀਰੇ ਖਰਚਾ, ਸਾਨੂੰ ਪਤਾ ਹੀ ਨਹੀਂ ਲੱਗਦਾ ਮਹਾਰਾਜ ਕਿੱਥੋਂ ਕੋਈ ਫਰਿਸ਼ਤੇ ਭੇਜਦੇ ਨੇ ਵੀਰੇ, ਕਿੱਥੋਂ ਇਹ ਲੋਹਾ ਆਉਂਦਾ, ਇੱਟਾਂ ਆਉਂਦੀਆਂ ਨੇ, ਰਾਸ਼ਨ, ਦਵਾਈਆਂ, ਐਂਬੂਲੈਂਸ ਵੀਰੇ। ਇਹ ਤਾਂ ਉਸ ਮਹਾਰਾਜ ਨੂੰ ਪਤਾ ਵੀਰੇ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਅੱਜ ਇਹ ਘਰ ਇੱਥੇ ਪਹੁੰਚਿਆ ਵਾ। ਅੱਜ ਤੁਸੀਂ ਦੇਖਿਓ ਆਉਣ ਵਾਲੇ ਦਸ ਸਾਲ ਨੂੰ ਆਪਾਂ ਦੁਬਾਰਾ ਫਿਰ ਇੰਟਰਵਿਊ ਕਰਦੇ ਹੋਵਾਂਗੇ, ਆਪ ਜੀ ਦੇਖਿਓ ਇਹ ਘਰ ਬਹੁਤ ਵੱਡਾ ਬਣਨਾ ਵੀਰੇ, ਸਾਡੇ ਇਲਾਕੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੋਊਗੀ ਵੀਰੇ, ਸਾਡੇ ਪੰਜਾਬ ਲਈ ਵੀ ਹਾਂਜੀ ਸਾਡੇ ਬੱਚੇ, ਕਿਉਂਕਿ ਵੀਰੇ ਨੌਜਵਾਨ ਆਪ ਜੀ ਇਸ ਰਸਤੇ ਕਦੇ ਨਹੀਂ ਦੇਖੋਗੇ ਚੱਲਦੇ, ਜ਼ਿਆਦਾਤਰ ਇਹ ਓਲਡ ਏਜ ਬੰਦਿਆਂ ਦੇ ਕੰਮ ਹੁੰਦੇ ਨੇ।
ਹੂੰ ਹੂੰ
ਪਰ ਅਸੀਂ ਲੱਕੀ ਹਾਂ ਵੀ ਸਾਨੂੰ ਮਹਾਰਾਜ ਨੇ ਇਸ ਉਮਰ ਦੇ ਵਿੱਚ ਤੋਰਿਆ ਵੀਰੇ।
ਹੂੰ
ਅਸੀਂ ਧੰਨਵਾਦੀ ਹਾਂ ਸਾਰੀ ਸੰਗਤ ਦੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਵੀਰੇ, ਕਿਉਂਕਿ ਵੀਰੇ ਇੱਥੇ ਇੱਕ ਇੱਕ ਚੀਜ਼ ਸੰਗਤ ਦੀ ਭੇਜੀ ਵੀ ਆ ਵੀਰੇ। ਜੇ ਤੁਸੀਂ ਸੱਚ ਗੱਲ ਕਰੋ, ਇੱਕ ਪਾਣੀ ਦਾ ਗਲਾਸ ਵੀ ਸਾਨੂੰ ਧਰਤੀ ਚੋਂ ਸੰਗਤ ਦੀ ਹੀ ਜਿਹੜੀ ਮੋਟਰ ਲੱਗਣ ਨਾਲ ਸਾਨੂੰ ਕੱਢ ਕੇ ਪੀਣ ਨੂੰ ਮਿਲਿਆ।
ਹੂੰ
ਇੱਕ ਇੱਕ ਚੀਜ਼ ਸੰਗਤ ਨੇ ਭੇਜੀ ਆ ਵੀਰੇ, ਅਸੀਂ ਧੰਨਵਾਦੀ ਹਾਂ ਜੀ ਸੰਗਤ ਦੇ।
ਹੂੰ। ਪਾਲ ਬਾਈ, ਜਦੋਂ ਪਹਿਲਾਂ ਦੀ ਆਪਾਂ ਗੱਲ ਕਰ ਲਈ, ਪਹਿਲਾਂ ashram ਹੁੰਦੇ ਸੀਗੇ ਜਾਂ ਕਿਤੇ ਸ਼ੈਲਟਰ ਬਣੇ ਹੁੰਦੇ ਸੀ, ਉੱਥੇ ਨਾ ਰੋਗੀ ਬੰਦੇ ਬਹੁਤ ਹੁੰਦੇ ਸੀ, ਚਾਹੇ ਉਹ ਕਿਸੇ ਵੀ ਸਰੀਰ ਦੇ ਰੋਗੀ। ਪਰ ਅੱਜ ਕੱਲ੍ਹ ਕੀ ਲੱਗਦਾ, ਰਿਸ਼ਤਿਆਂ 'ਚ ਕੋਈ ਕਮੀਆਂ ਨੇ ਵੀ ਮਾਨਸਿਕ ਰੋਗ ਤਾਂ ਵੱਧ ਗਈ ਹੈ?
ਹਾਂਜੀ ਵੀਰੇ, ਦੇਖੋ ਮੰਦਬੁੱਧੀ ਤੇ ਮਾਨਸਿਕ ਪਰੇਸ਼ਾਨ ਦੋ ਤਰ੍ਹਾਂ ਦੇ ਮਰੀਜ਼ ਨੇ ਜੀ। ਇਹ ਜਿਹੜਾ ਮੰਦਬੁੱਧੀ ਹੈ ਵੀਰੇ, ਉਹ ਹੁੰਦਾ ਮਤਲਬ ਜਿਸ ਰੂਪ 'ਚ ਉਹਦਾ ਜਨਮ ਹੋ ਗਿਆ ਉਹਨੇ ਉਸੇ ਰੂਪ 'ਚ ਰਹਿਣਾ।
ਹੂੰ
ਜਿਵੇਂ ਛੋਟਾ ਦਿਮਾਗ ਪੰਜ ਕੁ ਸਾਲ ਤੱਕ ਉਹਦਾ ਦਿਮਾਗ ਵੱਧਦਾ ਜੀ।
ਹੂੰ
ਮੰਦਬੁੱਧੀ ਬੱਚੇ ਭਗਤ ਪੂਰਨ ਸਿੰਘ ਜੀ ਦੇ ਟਾਈਮ 'ਚ ਬਹੁਤ ਹੁੰਦੇ ਸੀ ਜੀ।
ਜੀ।
ਭਗਤ ਪੂਰਨ ਸਿੰਘ ਜੀ ਦੇ ਟਾਈਮ ਪੋਲੀਓ ਬਹੁਤ ਹੁੰਦਾ ਸੀ ਸਰੀਰਾਂ ਨੂੰ, ਜਿਵੇਂ ਭਾ ਭਾਈ ਪਿਆਰਾ ਜੀ ਸੀਗੇ ਉਹਨਾਂ ਦੇ ਲਵੇ, ਜਿਨ੍ਹਾਂ ਦੀ ਉਹ ਸੇਵਾ ਜਿੱਥੋਂ ਸ਼ੁਰੂ ਹੋਈ।
ਹੂੰ
ਅੱਜ ਕੀ ਆ ਵੀਰੇ, ਅੱਜ ਪੋਲੀਓ ਨਹੀਂ ਹੁੰਦਾ, ਆਪਣੇ ਹਾਣ ਦੇ ਤਾਂ ਕਿਸੇ ਨੂੰ ਵੀ ਪੋਲੀਓ ਨਹੀਂ ਹੈਗਾ।
ਹੂੰ
ਤੇ ਜਿਹੜੀ ਵੀਰੇ ਮੰਦਬੁੱਧੀ ਆ ਉਹ ਉਹਨਾਂ ਦੀ ਗਿਣਤੀ ਥੋੜ੍ਹੀ ਆ, ਹੈਗੇ ਜ਼ਰੂਰ ਨੇ।
ਹੂੰ ਜੀ।
ਅੱਜ ਮਾਨਸਿਕ ਪਰੇਸ਼ਾਨੀ ਆ ਵੀਰੇ ਜ਼ਿਆਦਾਤਰ, ਜਦੋਂ ਜੀਵਨ ਸਾਥੀ ਛੱਡਦਾ, ਘਰੇ ਕੋਈ ਕਲੇਸ਼ ਪੈਂਦਾ, ਕੋਈ ਬੱਚੇ ਗਲਤੀ ਕਰਦੇ ਨੇ, ਕੋਈ ਧੀ ਭੈਣ ਤੋਂ ਐਸੀ ਗਲਤੀ ਹੋ ਜਾਂਦੀ ਆ, ਫੈਮਿਲੀ ਟੈਨਸ਼ਨ 'ਚ ਆਉਂਦੀ ਆ, ਕੋਈ ਜ਼ਿਆਦਾ ਪੜ੍ਹ ਕੇ ਇਕੱਲਾ ਰਹਿ ਜਾਂਦਾ, ਉਹਨੂੰ ਲੱਗਦਾ ਮੈਨੂੰ ਇੰਨਾ ਪੜ੍ਹਿਆ ਮੈਨੂੰ ਨੌਕਰੀ ਨਹੀਂ ਮਿਲੀ, ਤਾਂ ਮੈਂਟਲੀ ਹੋ ਜਾਂਦਾ ਵੀਰੇ।
ਹੂੰ
ਜਾਂ ਜਿਹਦੀਆਂ ਪ੍ਰਾਪਰਟੀਆਂ ਖੋਹ ਲਈਆਂ ਜਾਂਦੀਆਂ ਨੇ ਰਿਸ਼ਤੇਦਾਰਾਂ ਵੱਲੋਂ, ਮਤਲਬ ਜ਼ਿਆਦਾਤਰ ਵੀਰੇ ਧੋਖੇ ਕਰਕੇ ਮਾਨਸਿਕ ਪਰੇਸ਼ਾਨੀ ਇੰਨੀ ਵੱਧ ਗਈ ਵੀਰੇ।
ਹੂੰ
ਇੱਥੇ ਅੱਠ ਸੌ ਬੰਦੇ ਦੀ ਅਸੀਂ ਤੁਹਾਨੂੰ ਦੱਸਿਆ ਵੀ ਸੌ ਬੰਦਾ ਇਹ ਆ, ਸੱਤ ਸੌ ਦੂਜੀ, ਅੱਠ ਸੌ ਬੰਦੇ ਦੀ ਦਵਾਈ ਚੱਲਦੀ ਆ। ਅਸੀਂ ਇਹਦੇ ਵਿੱਚੋਂ ਤੁਹਾਨੂੰ ਅੱਧੇ ਤੋਂ ਵੱਧ ਐਸੇ ਪਰਿਵਾਰ ਵੀਰ ਮਿਲਾ ਸਕਦੇ ਹਾਂ ਜਿਨ੍ਹਾਂ ਦੀਆਂ ਫੈਮਲੀਆਂ ਦੇ ਵਿੱਚ ਕੋਈ ਨਾ ਕੋਈ ਐਸਾ ਧੋਖਾ ਹੋਇਆ ਜਾਂ ਕੋਈ ਕਲੇਸ਼ ਪਿਆ ਜਿਹਦੇ ਨਾਲ ਉਹ ਮੰਦਬੁੱਧੀ ਜਿਹੜੇ ਮਾਨਸਿਕ ਪਰੇਸ਼ਾਨ ਹੋ ਗਏ ਜੀ।
ਮਾਨਸਿਕ ਪਰੇਸ਼ਾਨ ਹੋ ਗਏ, ਦਿਮਾਗ ਤੇ ਲੋਡ ਪੈਣ ਲੱਗ ਜਾਂਦਾ ਬੰਦੇ।
ਜੀ ਬਿਲਕੁਲ ਵੀਰੇ।
ਬਾਈ, ਜਦੋਂ ਤੁਸੀਂ ਫਿਰ ਸੇਵਾ ਕਰਦੇ ਹੋ, ਜਦੋਂ ਤੁਸੀਂ ਪਹਿਲਾਂ, ਜਿਵੇਂ ਤੁਸੀਂ ਉਹ ਭੈਣ ਹੋਣਾ ਦੀ ਗੱਲ ਕੀਤੀ ਵੀ ਜਿਹੜੇ ਪਹਿਲੇ ਦਿਨ ਤੁਹਾਡੇ ਕੋਲੇ ਉਹ ਮਰੀਜ਼ ਆਏ ਸੀ, ਜਦੋਂ ਜ਼ਖਮ ਸਾਫ਼ ਕਰਦੇ ਆ, ਆਮ ਬੰਦੇ ਦੇ ਕੀੜੇ ਕੱਢੀ ਜਾਂਦੇ ਆ, ਉਦੋਂ ਪਾਲ ਬਾਈ ਹੁਣਾਂ ਦੇ ਦਿਮਾਗ 'ਚ ਕੀ ਚੱਲ ਰਿਹਾ ਹੁੰਦਾ?
ਜੀ ਜੀ ਵੀਰੇ, ਉਸ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚ ਦੱਸਾਂ ਵੀਰੇ, ਮੈਂ ਸਾਨੂੰ ਪਤਾ ਹੀ ਨਹੀਂ ਲੱਗਿਆ ਵੀਰੇ। ਸੱਚ ਜਾਣਿਓ ਵੀਰੇ, ਮਾਣ ਦੀ ਗੱਲ ਆ, ਮਹਾਰਾਜ ਨੂੰ ਪਤਾ। ਇਹ ਨਾ ਹੱਥਾਂ ਤੋਂ ਵੀਰੇ ਮੈਨੂੰ ਲੱਗਦਾ ਡੇਢ ਸੌ ਦੇ ਕਰੀਬ ਐਸੇ ਸਰੀਰ ਆਏ ਉਰੇ ਜਿਨ੍ਹਾਂ ਦੇ ਅਸੀਂ ਇੱਕ ਇੱਕ ਕੀੜਾ ਸਾਤੋਂ ਹੱਥੀਂ ਮਹਾਰਾਜ ਨੇ ਚੁਕਾਤਾ ਵੀਰੇ। ਕੋਈ ਸਮਾਂ ਐਸਾ ਸੀ, ਮੈਂ ਪਹਿਲਾਂ ਵੀ ਇੰਟਰਵਿਊ 'ਚ ਦੱਸਿਆ, ਮੇਰੇ ਮਾਤਾ ਜੀ ਇੱਥੇ ਸੀਗੇ, ਹੁਣ ਘਰ ਚੱਲ ਗਏ ਜੀ।
ਹੂੰ
ਜਦੋਂ ਮੇਰੇ ਮਾਤਾ ਜੀ ਮੇਰੇ ਨਾਨੇ ਨੂੰ ਸਾਂਭਦੇ ਸੀ ਨਾ, ਕਿਉਂਕਿ ਨਾਨਕੇ ਘਰ ਰਹਿੰਦੇ ਸੀ, ਤਾਂ ਮੇਰੀ ਨਾਨੀ ਨੂੰ, ਤਾਂ ਜਦੋਂ ਉਹਦੀ ਟੋਇਲਟ ਸਾਫ਼ ਕਰਦੀ ਸੀ ਮੇਰੀ ਮਾਤਾ, ਮੈਂ ਕਦੇ ਨਾ ਕਦੇ ਸੂਕ ਕਰਦਾ ਸੀ ਜਦੋਂ ਮੈਂ ਦਸਵੀਂ ਪਲੱਸ ਵਨ 'ਚ ਸੀਗਾ।
ਹੂੰ
ਅੱਜ ਮੇਰੀ ਮਾਂ ਮੈਨੂੰ ਪੁੱਛਦੀ ਆ ਵੀ ਅੱਜ ਅੱਜ ਉਹ ਸਮਾਂ ਆ ਗਿਆ ਵੀਰੇ ਵੀ ਸਾਨੂੰ, ਮੈਂ ਕਹਿੰਦਾ ਇੱਕ ਪਾਸੇ ਆਪਾਂ ਪ੍ਰਸ਼ਾਦਾ ਛਕਦੇ ਹੋ, ਇੱਕ ਪਾਸੇ ਕੀੜੇ ਵਾਲਾ ਮਰੀਜ਼ ਬੈਠਾ ਹੋਵੇ, ਕੋਈ ਦਿੱਕਤ ਨਹੀਂ।
ਹੂੰ ਹੂੰ
ਉਹ ਮਹਾਰਾਜ ਨੇ ਇਹ ਵੀਰੇ ਸਾਡੇ ਅੰਦਰ ਪਤਾ ਨਹੀਂ ਕਿੱਥੋਂ ਭਰਿਆ ਵੀਰੇ। ਜਦੋਂ ਅਸੀਂ ਪਹਿਲਾ ਮਰੀਜ਼ ਦੇਖਿਆ ਸੀ, ਇੱਥੋਂ ਤੱਕ ਵੀ ਮਰੀਜ਼ ਆਪ ਜੀ ਨੂੰ ਵੀਡੀਓ ਦਿਖਾਈਆਂ ਨੇ ਜਿਨ੍ਹਾਂ ਦੇ ਬਾਥਰੂਮ ਵਾਲੀ ਜਗ੍ਹਾ 'ਚ ਕੀੜੇ, ਮੂੰਹ 'ਚ ਕੀੜੇ, ਸਿਰ 'ਚ ਕੀੜੇ, ਟੋਇਲਟ ਵਾਲੀ ਜਗ੍ਹਾ 'ਚ, ਹੱਥਾਂ ਪੈਰਾਂ 'ਚ ਵੀਰੇ ਪਤਾ ਨਹੀਂ ਕਿੰਨੇ ਕੁ ਮਰੀਜ਼ ਆਏ ਜੀ, ਕਿੰਨੇ ਕੁ ਗਏ, ਕੋਈ ਗਿਣਤੀ ਉਹ ਕੋਈ ਨਹੀਂ ਵੀਰੇ।
ਹੂੰ
ਇੱਥੋਂ ਤੱਕ ਕਿ ਸਾਨੂੰ ਡਾਕਟਰਾਂ ਦੇ ਬਾਹਰ ਕੱਢੇ ਵੀ ਮਰੀਜ਼ ਲਿਆਉਣੇ ਪੈਂਦੇ ਨੇ। ਸਾਡੇ ਪਟਿਆਲੇ ਦੀ ਉਹ ਗੱਲ ਆ, ਰਜਿੰਦਰਾ ਹਸਪੀਟਲ।
ਹੂੰ ਅੱਛਾ, ਡਾਕਟਰ ਕਹਿ ਦਿੰਦੇ ਆ ਵੀ ਇਹ ਸਾਫ਼ ਨਹੀਂ ਹੋਣੇ ਜ਼ਖਮ ਸਾਡੇ ਤੋਂ।
ਡਾਕਟਰ ਕੀ ਕਰਦੇ ਨੇ, ਜੇ ਪੈਰ 'ਚ ਕੀੜੇ ਨੂੰ ਕਹਿੰਦੇ ਨੇ ਅਸੀਂ ਲੱਤ ਕੱਟ ਦਿੰਦੇ ਹਾਂ ਯਾਰ, ਵੀ ਤੁਸੀਂ ਡਰੈਸਿੰਗ ਨਹੀਂ ਅਸੀਂ ਕਰਦੇ ਅਸੀਂ, ਪਰ ਵੀਰੇ ਅੰਗ ਨਹੀਂ ਕਟਾਉਣਾ ਕਿਸੇ ਦਾ, ਅੰਗ ਨਹੀਂ ਕਟਾਉਣਾ, ਆਪਾਂ ਠੀਕ ਕਰਨ ਦੀ ਕੋਸ਼ਿਸ਼ ਕਰਨੀ ਹੈ।
ਹੂੰ ਹੂੰ
ਜੇ ਲਾਸਟ ਦੇ ਵਿੱਚ ਅੰਗ ਕਟਾਉਣ ਦੀ ਲੋੜ ਪਈ ਬਾਅਦ ਦੀ ਗੱਲ ਆ।
ਹੂੰ
ਇਸ ਕਰਕੇ ਆਪਾਂ ਨੂੰ ਡਰੈਸਿੰਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਰੇ ਐਡੇ ਐਡੇ ਜ਼ਖਮ ਹੁੰਦੇ ਨੇ ਵੀਰੇ, ਦੋ ਦੋ ਫੁੱਟ ਦੇ, ਮਹਾਰਾਜ ਇਹੋ ਜਿਹੀ ਕੋਈ ਕਿਰਪਾ ਕਰ ਦਿੰਦੇ ਨੇ ਵੀਰੇ। ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ, ਅਸੀਂ ਤਾਂ ਆਪਣੇ ਬਸ ਇਮਾਨਦਾਰੀ ਸੱਚਾਈ ਨਾਲ ਗੁਰਬਾਣੀ ਪੜ੍ਹਦੇ ਪੜ੍ਹਦੇ ਵੀਰੇ ਪੱਟੀ ਕਰਦੇ ਹਾਂ, ਔਰ ਇਹ ਪਰਮਾਤਮਾ ਹੀ ਕਿਰਪਾ ਕਰਦਾ, ਐਡੇ ਐਡੇ ਜ਼ਖਮ ਠੀਕ ਹੋ ਗਏ ਵੀਰੇ, ਬਸ ਉਸ ਪਰਮਾਤਮਾ ਨੂੰ ਪਤਾ ਜੀ।
ਹੂੰ
ਸਾਡੇ ਮਨ ਦੇ ਵਿੱਚ ਪਤਾ ਹੀ ਨਹੀਂ ਸਾਨੂੰ ਵੀਰੇ ਵੀ ਉਹ ਕਿੱਥੋਂ ਤਾਕਤ ਮਿਲੀ। ਸਾਨੂੰ ਕਈ ਵਾਰੀ ਡਾਕਟਰ ਕਹਿੰਦੇ ਨੇ ਵੀ ਜਿਹੜੇ ਸਾਡੇ ਨੀਚੇ ਡਾਕਟਰ ਟ੍ਰੇਨਿੰਗ ਕਰਦੇ ਨੇ ਵੀ ਉਹ ਵੀ ਨਹੀਂ ਇੱਦਾਂ ਕਰ ਪਾਉਂਦੇ, ਵੀ ਤੁਸੀਂ ਕਿੱਦਾਂ।
ਉਹ ਵੀ ਨਹੀਂ ਇਹ ਕੰਮ ਕਰਦੇ।
ਅਸੀਂ ਸਾਨੂੰ ਵੀਰੇ ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਨਾ ਸਾਨੂੰ ਪਤਾ ਵੀਰੇ, ਆਪਾਂ ਐਵੇਂ ਕਹੀਏ, ਉਸ ਪਰਮਾਤਮਾ ਨੂੰ ਪਤਾ ਵੀਰੇ।
ਹੂੰ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਦਾ ਪਾਲ ਤੇ ਅੱਜ ਦੇ ਪਾਲ 'ਚ ਕਿੰਨਾ ਕੁ ਤਬਦੀਲੀ ਲੱਗਦੀ ਤੁਹਾਨੂੰ?
ਜੀ ਬਿਲਕੁਲ ਵੀਰੇ, ਦਇਆ ਤਾਂ ਪਹਿਲਾਂ ਵੀ ਸੀਗੀ ਕਿਸੇ ਪ੍ਰਤੀ, ਪਰ ਇੰਨੀ ਹਿੰਮਤ ਨਹੀਂ ਸੀਗੀ ਵੀ ਅਸੀਂ ਕਿਸੇ ਦੀ ਗੰਦਗੀ ਸਾਫ਼ ਕਰੀਏ, ਕਿਸੇ ਦੀ ਕੋਈ ਉਲਟੀ ਸਾਫ਼ ਕਰੀਏ, ਜਾਂ ਕਿਸੇ ਨਾਲ ਇੰਨਾ ਪਿਆਰ ਨਾਲ ਉਹਨੂੰ ਕਿਵੇਂ, ਮਤਲਬ ਇਹ ਸਾਡੇ 'ਚ ਨਹੀਂ ਸੀਗੀ ਵੀਰੇ।
ਹੂੰ ਹੂੰ ਹੂੰ
ਦਇਆ ਜ਼ਰੂਰ ਸੀਗੀ, ਕਿਤੇ ਨਾ ਕਿਤੇ ਦਇਆ ਹਰੇਕ ਇਨਸਾਨ ਦੇ ਵਿੱਚ ਲੁਕੀ ਪਈ ਆ, ਕਿਸੇ 'ਚ ਥੋੜ੍ਹੀ, ਕਿਸੇ 'ਚ ਬਹੁਤੀ ਵੀਰੇ।
ਬਹੁਤ ਹੀ। ਹੂੰ
ਪਹਿਲਾਂ ਵੀਰੇ ਨੋਰਮਲ ਪਰਿਵਾਰ ਨਾਲ ਜ਼ਿੰਦਗੀ ਚੱਲ ਰਹੀ ਸੀ, ਅੱਜ ਪਰਿਵਾਰ ਐਡਾ ਵੱਡਾ ਬਣ ਗਿਆ ਵੀਰੇ, ਕਿੰਨੇ ਹੈ ਨਾ ਇੱਥੇ ਦੀਆਂ ਰਿਸ਼ਤੇਦਾਰੀਆਂ ਅਸੀਂ ਨਿਭਾਉਂਦੇ ਹਾਂ। ਕੋਈ ਸਾਨੂੰ ਭੋਗ 'ਤੇ ਬੁਲਾਉਂਦਾ ਉੱਥੇ ਜਾਂਦੇ ਹਾਂ, ਕੋਈ ਵਿਆਹ 'ਤੇ ਬੁਲਾਉਂਦਾ ਜਾਂਦੇ ਹਾਂ, ਕੋਸ਼ਿਸ਼ ਕਰਦੇ ਹਾਂ ਹਰ ਇੱਕ ਥਾਂ 'ਤੇ ਜਾਣ ਦੀ, ਕਿਤੇ ਹੀ ਮਿਸ ਹੁੰਦਾ ਵੀਰੇ।
ਹੂੰ ਹੂੰ
ਮਤਲਬ ਵੀਰੇ ਅੰਤਰ ਇਹ ਆ ਵੀ ਸਾਨੂੰ ਐਡਾ ਵੱਡੀ ਸਵਰਗ ਮਿਲ ਗਿਆ ਧਰਤੀ 'ਤੇ ਵੀਰੇ, ਜਿੱਥੇ ਕਿਸੇ ਇਨਸਾਨ ਦੀ ਜਾਨ ਬਚ ਰਹੀ ਆ। ਇੱਦੂ ਸੋਹਣੀ ਧਰਤੀ ਸਾਨੂੰ ਕਿਤੇ ਨਹੀਂ ਮਿਲ ਸਕਦੀ ਵੀਰੇ।
ਹੂੰ
ਮਹਾਰਾਜ ਕਿਰਪਾ ਕਰਨ ਇਹ ਘਰ ਆਪਣਾ ਫਰਜ਼ ਸੇਵਾ ਸੁਸਾਇਟੀ ਆਪਣਾ ਫਰਜ਼ ਨਿਭਾਉਂਦਾ ਰਹੇ ਜੀ।
ਹੂੰ
ਮਹਾਰਾਜ ਸਾਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਣ ਵੀਰੇ, ਸਿੱਖੀ ਜੀਵਨ ਬਖਸ਼ਣ, ਗੁਰਬਾਣੀ ਦੇ ਲੜ ਲਾਉਣ, ਇਹ ਘਰ ਬਹੁਤ ਵੱਡੇ ਪੱਧਰ 'ਤੇ ਬਣੂਗਾ ਜੀ। ਸਾਡੀ ਇਹ ਗੱਲ ਨੂੰ ਯਾਦ ਰੱਖਿਓ।
ਸੰਗਤ ਦੀ ਸਪੋਰਟ ਵੀਰੇ, ਅੱਜ ਬਣੇ, ਦਸ ਸਾਲਾਂ ਨੂੰ ਬਣੇ, ਵੀਹ ਸਾਲਾਂ ਨੂੰ ਬਣੇ, ਚਾਹੇ ਸਾਡੇ ਮਰੇ ਤੋਂ ਬਾਅਦ ਬਣੇ, ਬਹੁਤ ਵੱਡਾ ਘਰ ਬਣਨਾ ਵੀਰੇ।
ਹੂੰ
ਆਪ ਜੀ ਦੇਖਿਓ ਕਈ ਹਜ਼ਾਰ ਬੰਦੇ ਦੀ ਜ਼ਿੰਦਗੀ ਉਰੇ ਸਵਰਗ ਬਣਨੀ ਆ ਵੀਰੇ, ਜਿਹੜੇ ਬੱਚੇ ਮਤਲਬ ਇੰਨੇ ਮਾਨਸਿਕ ਪਰੇਸ਼ਾਨ ਹੋ ਚੁੱਕੇ ਨੇ ਵੀਰ ਸਾਡੇ।
ਵਾਹ। ਹੂੰ ਬਹੁਤ ਸ਼ੁਕਰੀਆ ਪਾਲ ਬਾਈ, ਬਹੁਤ ਧੰਨਵਾਦ,
ਬਹੁਤ ਧੰਨਵਾਦ ਵੀਰੇ ਆਪ ਜੀ ਦੀ ਸਾਰੀ ਟੀਮ ਦਾ, ਤੁਹਾਡੇ ਦੇਖਣ ਵਾਲੀ ਸਾਰੀ ਸੰਗਤ ਦਾ ਹੀ ਧੰਨਵਾਦ, ਆਪ ਜੀ ਦਾ, ਪੂਰੀ ਟੀਮ ਦਾ।
ਬਹੁਤ ਮਿਹਰਬਾਨੀ,
ਤੁਹਾਨੂੰ ਮਹਾਰਾਜ ਇੰਨੀ ਤਰੱਕੀਆਂ ਦੇਣ ਵੀਰੇ।
ਬਹੁਤ ਸ਼ੁਕਰੀਆ
ਕਿਤੇ ਵੀ ਆਪ ਜੀ ਨੂੰ ਕੋਈ ਮਾਨਸਿਕ ਪਰੇਸ਼ਾਨ ਬੱਚਾ, ਵੀਰ ਭਰਾ ਮਿਲਦਾ ਕੋਈ, ਆਪ ਜੀ ਉਹਨਾਂ ਨੂੰ ਦੱਸੋ ਵੀ lachkani ਪਿੰਡ ਭਾਈ ਤੁਹਾਡਾ ਇਲਾਜ ਸ਼ੁਰੂ ਹੋਊਗਾ।
ਜੀ। ਹੂੰ
ਆਪਾਂ ਰੱਖਣਾ ਬਿਲਕੁਲ ਨਹੀਂ ਉਹਨਾਂ ਨੂੰ, ਇਲਾਜ ਉਹਨਾਂ ਦਾ ਕਰਵਾ ਕੇ ਦੇਣਾ। ਰੱਖਣਾ ਵੀਰਾ ਜੀ ਉਹਨਾਂ ਨੂੰ ਆ ਜਿਹੜੇ ਬਹੁਤੇ ਸੀਰੀਅਸ ਨੇ, ਜਿਵੇਂ ਆਪਾਂ ਗੱਲ ਕੀਤੀ ਆ, ਕਿਸੇ ਦੇ ਸੰਗਲ ਲੱਗਿਆ ਕੋਈ ਜਿਹੜਾ ਜ਼ਿਆਦਾ ਸੀਰੀਅਸ ਆ, ਜਿਹਨੂੰ ਪਰਿਵਾਰ ਨਹੀਂ ਸਾਂਭ ਪਾ ਰਿਹਾ।
ਹੂੰ ਹੂੰ ਬਹੁਤ ਸ਼ੁਕਰੀਆ।
ਧੰਨਵਾਦ ਵੀਰਾ ਜੀ ਔਰ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਸੋ ਦੋਸਤੋ, ਇਹ ਨੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਬਾਈ pal kharoud ਜੀ। ਤੁਹਾਡੇ ਵੀ ਪਰਿਵਾਰਾਂ 'ਚ, ਤੁਹਾਡੇ ਨੇੜੇ ਤੇੜੇ ਕਿਤੇ ਵੀ ਤੁਹਾਨੂੰ ਲੱਗਦਾ ਵੀ ਕੋਈ ਲੋੜਵੰਦ ਹੈ, ਕੰਡੀਸ਼ਨ ਮਾੜੀ ਆ, ਤਾਂ ਤੁਸੀਂ ਬਾਈ ਹੁਣਾਂ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ। ਪਰ ਇਸ ਗੁੰਝਲਦਾਰ ਦੁਨੀਆ 'ਚੋਂ ਇੱਕ ਦਿਨ ਕੱਢ ਕੇ ਤੁਸੀਂ ਪਿੰਡ lachkani ਦੇ ਇਸ ਘਰ 'ਚ ਜ਼ਰੂਰ ਗੇੜਾ ਮਾਰਿਓ, ਤਾਂ ਜੋ ਜਿਹੜੇ ਅੰਦਰ ਦੀਆਂ ਦਇਆ ਭਾਵਨਾ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਪਾਣੀ ਲੱਗ ਸਕੇ ਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਲੱਗੇ ਵੀ ਤੁਹਾਡੇ ਅੰਦਰ ਇਨਸਾਨੀਅਤ ਆ। ਅੱਜ ਦੀ ਪੇਸ਼ਕਾਰੀ ਦੇ ਲਈ ਨੇ ਬਹੁਤ ਬਹੁਤ ਧੰਨਵਾਦ।